ਸਵਾਗਤ, ਮੈਂ ਰੀਨਾ ਸੁਮਨ ਤੇ ਇੱਕ ਵਾਰ ਫਿਰ ਤੋਂ ਕਿਸਾਨ ਵੀਰਾਂ ਦੇ ਰੂਬਰੂ ਆ ਲੈ ਕੇ ਆਪਣੇ ਹੀ ਪਿਆਰੇ ਕਿਸਾਨ ਵੀਰਾਂ ਦਾ ਹਰਮਨ ਪਿਆਰਾ ਪ੍ਰੋਗਰਾਮ, ਜਿਸ ਦਾ ਨਾਮ ਹੈ ਮੇਰਾ ਪਿੰਡ ਮੇਰੇ ਖੇਤ। ਇਸ ਦੇ ਜ਼ਰੀਏ ਕਿਸਾਨ ਵੀਰਾਂ ਲਈ ਅਸੀਂ ਲਾਹੇਵੰਦ ਜਾਣਕਾਰੀ ਉਹਨਾਂ ਤੱਕ ਪਹੁੰਚਾਉਂਦੇ ਹਾਂ ਤੇ ਪਹਿਲਾਂ ਨਜ਼ਰ ਪਾ ਲੈਂਦੇ ਹਾਂ ਖੇਤੀ ਸੂਚਨਾ ਤੇ ਸੁਝਾਅ ਤੇ।
ਪਿਆਰੇ ਕਿਸਾਨ ਵੀਰੋ, ਮੈਂ ਹਾਂ ਦਮਨਦੀਪ ਸਿੰਘ, ਬਾਗਬਾਨੀ ਵਿਕਾਸ ਅਫਸਰ, ਬਾਗਬਾਨੀ ਵਿਭਾਗ ਪੰਜਾਬ, ਲੈ ਕੇ ਹਾਜ਼ਰ ਹਾਂ ਖੇਤੀ ਸੰਬੰਧੀ ਸੂਚਨਾ ਅਤੇ ਸੁਝਾਅ। ਜਿਹੜੇ ਕਿਸਾਨ ਵੀਰਾਂ ਨੇ ਬਟਨ ਖੁੰਬ ਲਗਾਈ ਨੂੰ 2 ਹਫ਼ਤੇ ਹੋ ਚੁੱਕੇ ਨੇ, ਉਸ ਲਈ ਜੋ ਰੂੜੀ ਖਾਦ ਕੇਸਿੰਗ ਵਾਸਤੇ ਅਸੀਂ ਵਰਤਣੀ ਹੈ, ਤੁਰੰਤ ਪ੍ਰਭਾਵ ਨਾਲ ਉਸ ਨੂੰ 4 ਤੋਂ 5% ਫਾਰਮਲਿਨ ਨਾਂ ਦੀ ਦਵਾਈ ਦੇ ਨਾਲ ਸੋਧ ਲਵੋ ਤਾਂ ਜੋ ਕੀਟਾਣੂ ਰਹਿਤ ਹੋ ਜਾਵੇ ਅਤੇ ਉਸ ਉਪਰੰਤ 1 ਤੋਂ 1.5 ਇੰਚ ਦੀ ਮੋਟਾਈ ਦੀ ਕੇਸਿੰਗ ਜਿਹੜੀ ਹੈ ਉਹ ਬਿਜਾਈ ਕੀਤੀਆਂ ਖੁੰਬਾਂ ਦੇ ਉੱਤੇ ਕਰ ਦਿਓ ਅਤੇ ਹਲਕਾ ਪਾਣੀ ਲਗਾਉਂਦੇ ਰਹੋ। ਇਸੇ ਤਰ੍ਹਾਂ ਜਿਹੜੇ ਕਿਸਾਨ ਵੀਰਾਂ ਨੇ ਢੀਂਗਰੀ ਖੁੰਬ ਲਗਾਈ ਹੈ, ਉਸ ਖੁੰਬ ਦੇ ਜੇ ਲਿਫਾਫੇ 80% ਚਿੱਟਾਪਨ ਸ਼ੋਅ ਕਰਨਾ ਸ਼ੁਰੂ ਕਰ ਦਿੱਤਾ ਹੈ ਉਹਨਾਂ ਨੇ, ਲਿਫਾਫੇ ਪਾੜ ਦਿਓ ਅਤੇ ਹਲਕਾ ਪਾਣੀ ਤੂੜੀ ਦੇ ਉੱਤੇ ਦਿੰਦੇ ਰਹੋ। ਜਿਹੜੇ ਬਾਗਬਾਨਾਂ ਨੇ ਕੁਛ ਦੇਰ ਹੋ ਗਈ ਹੈ ਤਾਂ ਨਾਸ਼ਪਾਤੀ ਦਾ ਬਾਗ ਇਸ ਸਮੇਂ ਵੀ ਫੁਟਾਰੇ ਤੋਂ ਪਹਿਲਾਂ ਲਗਾਇਆ ਜਾ ਸਕਦਾ ਹੈ। ਧਿਆਨ ਰੱਖਣ ਦੀ ਲੋੜ ਹੈ ਕਿ ਬਾਗ ਲਗਾਉਣ ਸਮੇਂ ਆਪਾਂ ਕਲੋਰਫਾਇਰੀਫਾਸ 20 EC ਨਾਂ ਦੀ ਦਵਾਈ ਨੂੰ 10 ml 2 kilo ਮਿੱਟੀ ਦੇ ਵਿੱਚ ਮਿਕਸ ਕਰਕੇ ਪ੍ਰਤੀ ਟੋਏ ਦੇ ਵਿੱਚ ਜ਼ਰੂਰ ਪਾਈਏ ਤਾਂ ਜੋ ਭੂਰੀਆਂ ਕੀੜੀਆਂ ਅਤੇ ਸਿਉਂਕ ਤੋਂ ਜਿਹੜਾ ਉਹ ਬੂਟਿਆਂ ਦਾ, ਨਵੇਂ ਬੂਟਿਆਂ ਦਾ ਬਚਾਅ ਕੀਤਾ ਜਾ ਸਕੇ। ਜੋ ਹਰੇ ਭਰੇ ਫਲਾਂ ਦੇ ਬੂਟੇ ਨੇ, ਉਹਨਾਂ ਨੂੰ ਦੇਸੀ ਰੂੜੀ ਜੋ ਹੈ ਉਹ ਖਾਦ ਇਸ ਸਮੇਂ ਦੌਰਾਨ ਤੁਰੰਤ ਪਾ ਦੇਣੀ ਚਾਹੀਦੀ ਹੈ। ਜੋ ਨਿੰਬੂ ਜਾਤੀ ਦੇ ਫਲ ਕਿੰਨੂ ਅਤੇ ਬਲੱਡ ਰੈੱਡ ਇਸ ਸਮੇਂ ਤੋੜਾਈ ਚੱਲ ਰਹੀ ਹੈ, ਉਹ ਤੋੜਾਈ ਜਿਹੜੀ ਇਸ ਢੰਗ ਨਾਲ ਕਰਨੀ ਹੈ ਕਿ ਲੰਬੀਆਂ ਡੰਡੀਆਂ ਫਲਾਂ ਦੇ ਨਾਲ ਨਾ ਰਹਿਣ, ਛੋਟੀ ਡੰਡੀ ਬਟਨ ਡੰਡੀ ਜਿਹੜੀ ਹੈ ਉਹ ਤੋੜੀ ਜਾਵੇ, ਕਿਉਂਕਿ ਵੱਡੀਆਂ ਡੰਡੀਆਂ ਜੋ ਜਦੋਂ ਡੱਬਾ ਬੰਦ ਪੈਕ ਹੁੰਦੇ ਨੇ ਫਲ, ਤਾਂ ਨਾਲ ਦੇ ਫਲਾਂ ਨੂੰ ਉਹ ਨੁਕਸਾਨ ਕਰਦੀਆਂ ਹਨ। ਇਸੇ ਤਰ੍ਹਾਂ ਜੋ ਨਿੰਬੂ ਜਾਤੀ ਦੇ ਪੌਦੇ ਨੇ, ਉਹਨਾਂ ਵਿੱਚ ਜੋ ਜੜ੍ਹਾਂ ਦਾ ਗਾਲਾ ਗਮੋਸਿਸ ਆਉਂਦੀ ਹੈ, ਉਸ ਤੋਂ ਬਚਾਅ ਲਈ ਅਸੀਂ ਸੁੱਕੀਆਂ ਹੋਈਆਂ ਟਾਹਣੀਆਂ, ਜਿਹੜੀਆਂ ਬਿਮਾਰੀ ਵਾਲੀਆਂ ਟਾਹਣੀਆਂ, ਉਹਨਾਂ ਨੂੰ ਤੁਰੰਤ ਪ੍ਰਭਾਵ ਨਾਲ ਕੱਟ ਦੇਣਾ ਚਾਹੀਦਾ ਹੈ ਅਤੇ ਇਸ ਉੱਤੇ ਕਾਪਰ ਆਕਸੀਕਲੋਰਾਈਡ ਦਾ ਜਿਹੜਾ ਮਿਕਸਚਰ ਹੈ ਉਹ ਕੱਟੀਆਂ ਹੋਈਆਂ ਟਾਹਣੀਆਂ 'ਤੇ ਜ਼ਰੂਰ ਤੁਰੰਤ ਲਗਾ ਦਈਏ ਕਟਾਈ ਤੋਂ ਬਾਅਦ, ਤਾਂ ਜੋ ਬਿਮਾਰੀ ਤੋਂ ਬੂਟਿਆਂ ਦਾ ਬਚਾਅ ਹੋ ਸਕੇ। ਜੋ ਕਿਸਾਨ ਵੀਰ ਅਗੇਤੀ ਵੇਲਾਂ ਵਾਲੀ ਫਸਲਾਂ ਦੀ, ਵੇਲਾਂ ਵਾਲੀ ਸਬਜ਼ੀਆਂ ਦੀ ਕਾਸ਼ਤ ਕਰਨਾ ਚਾਹੁੰਦੇ ਹੈ, ਉਹਨਾਂ ਲਈ ਸੁਝਾਅ ਹੈ ਕਿ 100 ਗੇਜ ਦਾ ਲਿਫਾਫਾ ਜਿਹੜਾ ਹੈ, 15 ਬਾਈ 10 ਸੈਂਟੀਮੀਟਰ ਦਾ ਲਿਫਾਫਾ, ਉਹਦੇ ਵਿੱਚ ਮਿੱਟੀ, ਰੇਤਾ ਅਤੇ ਖਾਦ ਦਾ ਬਰਾਬਰ ਮਾਤਰਾ ਦਾ ਮਿਸ਼ਰਣ ਪਾ ਕੇ ਹਰੇਕ ਵੇਲਾਂ ਵਾਲੀ ਸਬਜ਼ੀ ਦੇ 2 ਬੀਜ ਇੱਕ ਲਿਫਾਫੇ ਦੇ ਵਿੱਚ ਲਗਾ ਦਈਏ, ਜਾਂ ਫਿਰ ਲੋ ਟਨਲਿੰਗ ਨਾਂ ਦੀ ਟੈਕਨੋਲੋਜੀ ਖੇਤਾਂ ਵਿੱਚ ਵਰਤ ਕੇ ਅਤੇ ਆਪਾਂ ਗਰਮੈਸ਼ ਦੇ ਕੇ ਅਗੇਤੀ ਜਿਹੜੀ ਹੈ ਉਹ ਕਾਸ਼ਤ ਇਹ ਵੇਲਾਂ ਵਾਲੀਆਂ ਸਬਜ਼ੀਆਂ ਦੀ ਹੁਣ ਤੋਂ ਹੀ ਕਰ ਸਕਦੇ ਹਾਂ। ਜਿਹੜੇ ਆਪਣੇ ਸਜਾਵਟੀ ਬੂਟੇ ਨੇ, ਉਹਨਾਂ ਨੂੰ ਪਾਲੇ ਤੋਂ ਬਚਾਉਣ ਲਈ ਜ਼ਰੂਰੀ ਹੈ ਕਿ ਹਲਕਾ ਪਾਣੀ ਲਗਾ ਕੇ ਰੱਖੀਏ। ਜਿਹੜੀ ਗਲਦੌਦੀ ਦੇ ਬੂਟੇ ਤੰਦਰੁਸਤ ਨੇ, ਵਧੀਆ ਨੇ, ਜਿਨ੍ਹਾਂ ਤੋਂ ਆਉਣ ਵਾਲੇ ਸਮੇਂ 'ਚ ਹੋਰ ਬੂਟੇ ਪੈਦਾ ਕਰਨ ਲਈ ਵਰਤਿਆ ਜਾਣਾ ਹੈ, ਉਹਨਾਂ ਦੀ ਪਛਾਣ ਕਰ ਲਈਏ ਅਤੇ ਉਹਨਾਂ ਨੂੰ ਜ਼ਮੀਨ ਤੋਂ 4 ਤੋਂ 5 ਸੈਂਟੀਮੀਟਰ ਉੱਚਾ ਰੱਖ ਕੇ ਕੱਟ ਦਈਏ, ਤਾਂ ਜੋ ਵੱਧ ਤੋਂ ਵੱਧ ਨਵਾਂ ਫੁਟਾਰਾ ਆ ਸਕੇ ਅਤੇ ਵੱਧ ਤੋਂ ਵੱਧ ਕਲਮਾਂ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਉਹਨਾਂ ਤੋਂ ਲੈ ਸਕੀਏ। ਅਤੇ ਜਿਹੜੇ ਮੌਸਮੀ ਫੁੱਲਾਂ ਦੇ ਲੰਬੇ ਬੂਟੇ ਇਸ ਸਮੇਂ ਕਿਆਰੀਆਂ ਦੇ ਵਿੱਚ ਲੱਗੇ ਹੋਏ ਨੇ, ਉਹਨਾਂ ਨੂੰ ਸਿੱਧਾ ਰੱਖਣ ਲਈ ਅਸੀਂ ਕਾਨਿਆਂ ਜਾਂ ਸੋਟੀਆਂ ਦੀ ਵਰਤੋਂ ਦੇ ਨਾਲ ਸਟੇਕਿੰਗ ਤੁਰੰਤ ਕਰ ਸਕਦੇ ਹਾਂ। ਸੋ ਕਿਸਾਨ ਵੀਰੋ, ਇਹ ਸਨ ਖੇਤੀ ਸੰਬੰਧੀ ਸੁਝਾਅ ਅਤੇ ਸੂਚਨਾ। ਧੰਨਵਾਦ।
ਬਹੁਤ ਸਾਰੇ ਕਿਸਾਨ ਜਿੱਥੇ ਪਸ਼ੂ ਪਾਲਣ ਦਾ ਕੰਮ ਕਰਦੇ ਨੇ, ਉਹਨਾਂ ਲਈ ਸਾਡੀ ਅੱਜ ਦੀ ਇਹ ਜਾਣਕਾਰੀ ਕਾਫੀ ਲਾਹੇਵੰਦ ਸਾਬਤ ਹੋਏਗੀ। ਜੀ ਹਾਂ, ਸੋ ਇਸ ਬਾਰੇ ਤੁਹਾਨੂੰ ਜਾਣਕਾਰੀ ਦੇਣ ਜਾ ਰਹੇ ਨੇ ਡਾਕਟਰ ਰਜਨੀਸ਼ ਕੁਮਾਰ ਸ਼ਰਮਾ ਜੀ, ਜੋ ਕਿ ਪਸ਼ੂ ਵਿਗਿਆਨੀ ਨੇ ਗੁਰੂ ਅੰਗਦ ਦੇਵ ਵੈਟਨਰੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ, ਤੇ ਉਹਨਾਂ ਨਾਲ ਗੱਲਬਾਤ ਕਰਨ ਜਾ ਰਹੇ ਨੇ ਡਾਕਟਰ ਹਰਪ੍ਰੀਤ ਸਿੰਘ ਜੀ। ਤੇ ਫਿਰ ਆਓ ਵੇਖਦੇ ਹਾਂ।
ਹਲਕਾਅ ਪਸ਼ੂਆਂ ਦੇ ਵਿੱਚ ਇੱਕ ਅਜਿਹੀ ਬਿਮਾਰੀ ਏ ਜਿਹਨੂੰ ਬੜਾ ਨਾਮੁਰਾਦ ਮੰਨਿਆ ਜਾਂਦਾ ਹੈ ਤੇ ਜੇ ਖੁਦਾ ਨਾ ਖਾਸਤਾ ਜੇ ਕਿਤੇ ਇਹੋ ਜਿਹੀ ਸਮੱਸਿਆ ਆਉਂਦੀ ਏ ਤੇ ਉਸ ਦੇ ਨਾਲ ਪਸ਼ੂ ਦੀ ਜਾਨ ਤੇ ਬਣ ਆਉਂਦੀ ਏ। ਅੱਜ ਅਸੀਂ ਆਏ ਹਾਂ ਗੁਰੂ ਅੰਗਦ ਦੇਵ ਵੈਟਰਨਰੀ ਤੇ ਐਨੀਮਲ ਸਾਇੰਸ ਯੂਨੀਵਰਸਿਟੀ ਲੁਧਿਆਣਾ ਵਿਖੇ। ਸਾਡੇ ਨਾਲ ਨੇ ਡਾਕਟਰ ਰਜਨੀਸ਼ ਸ਼ਰਮਾ ਜੀ, ਜਿਹੜੇ ਕਿ ਇੱਥੇ ਸੈਂਟਰ ਫਾਰ ਵਨ ਹੈਲਥ ਜਿਹੜਾ ਉਹਦੇ ਵਿੱਚ ਸੇਵਾ ਨਿਭਾ ਰਹੇ ਨੇ। ਤੇ ਸਭ ਤੋਂ ਪਹਿਲਾਂ ਡਾਕਟਰ ਸਾਹਿਬ ਤੁਹਾਡਾ ਸਵਾਗਤ ਕਰਦੇ ਹਾਂ ਜੀ। ਤੇ ਡਾਕਟਰ ਸਾਹਿਬ, ਜਿਹੜੀ ਹਲਕਾਅ ਦੀ ਬਿਮਾਰੀ ਆ ਉਹ ਅਸੀਂ ਆਮ ਤੌਰ ਤੇ ਵੇਖਦੇ ਹਾਂ ਕਿ ਮੁੱਖ ਤੌਰ ਤੇ ਮੰਨਿਆ ਜਾਂਦਾ ਕਿ ਇਹ ਕੁੱਤਿਆਂ ਤੋਂ ਜਿਹੜਾ ਵਾ ਸ਼ੁਰੂ ਹੁੰਦੀ ਆ, ਪਰ ਤੁਸੀਂ ਸਾਨੂੰ ਕੁਝ ਬਿਮਾਰੀ ਦੇ ਬਾਰੇ ਪਹਿਲਾਂ ਜਾਣਕਾਰੀ ਦਿਓ ਕਿ ਬਿਮਾਰੀ ਹੈ ਕੀ ਆ, ਕਿਸ ਤਰੀਕੇ ਦੇ ਨਾਲ ਜਿਹੜਾ ਵਾ ਇਹ ਪਸ਼ੂਆਂ ਤੱਕ ਪਹੁੰਚਦੀ, ਇਹਦੇ ਬਾਰੇ ਕੋਈ ਚਾਨਣਾ ਪਾਓ ਜੀ।
ਇਹ ਜਿਹੜੀ ਬਿਮਾਰੀ ਹੈ ਹਲਕਾਅ ਦੀ ਬਿਮਾਰੀ, ਇਸ ਨੂੰ ਰੇਬੀਜ਼ ਵੀ ਕਹਿ ਦਿੱਤਾ ਜਾਂਦਾ ਹੈ। ਇਹ ਇੱਕ ਜਾਨਲੇਵਾ ਬਿਮਾਰੀ ਹੈ। ਇਸ ਨੂੰ ਖਤਰਨਾਕ ਬਿਮਾਰੀ ਇਸ ਕਰਕੇ ਮੰਨਿਆ ਜਾਂਦਾ ਹੈ ਕਿਉਂਕਿ ਇੱਕ ਵਾਰੀ ਬਿਮਾਰੀ ਦੇ ਜੇਕਰ ਲੱਛਣ ਕਿਸੇ ਜਾਨਵਰ ਦੇ ਵਿੱਚ ਆ ਜਾਣ, ਪਸ਼ੂ ਦੇ ਵਿੱਚ ਆ ਜਾਣ ਜਾਂ ਮਨੁੱਖ ਦੇ ਵਿੱਚ ਆ ਜਾਣ, ਤੇ ਉਸ ਤੋਂ ਬਾਅਦ ਇਸ ਬਿਮਾਰੀ ਦੀ ਤੋਂ ਬਚਾਅ ਬਹੁਤ ਮੁਸ਼ਕਲ ਹੈ, ਅਸੰਭਵ ਹੀ ਹੈ, ਮਤਲਬ ਬਿਮਾਰੀ ਤੋਂ ਬਚਿਆ ਨਹੀਂ ਜਾ ਸਕਦਾ। ਇਸ ਕਰਕੇ ਇਸ ਬਿਮਾਰੀ ਨੂੰ ਜਾਨਲੇਵਾ ਖਤਰਨਾਕ ਬਿਮਾਰੀ ਕਿਹਾ ਜਾਂਦਾ ਹੈ। ਪਰ ਇੱਥੇ ਮੈਂ ਇਹ ਵੀ ਦੱਸ ਦੇਣਾ ਚਾਹੁੰਦਾ ਹਾਂ ਕਿ ਜਿੱਥੇ ਇਹ ਬਿਮਾਰੀ ਜਾਨਲੇਵਾ ਬਿਮਾਰੀ ਹੈ, ਉੱਥੇ ਹੀ ਇਸ ਬਿਮਾਰੀ ਤੋਂ 100% ਜਿਹੜਾ ਹੈ ਬਚਾਅ ਕੀਤਾ ਜਾ ਸਕਦਾ ਹੈ, ਜੇਕਰ ਅਸੀਂ ਸਮੇਂ ਸਿਰ ਚੰਗੇ ਕਦਮ ਚੱਕ ਲਈਏ। ਹੁਣ ਬਿਮਾਰੀ ਬਾਰੇ ਤੁਹਾਨੂੰ ਮੈਂ ਦੱਸ ਦਿੰਦਾ ਹਾਂ, ਜਿਵੇਂ ਕਿ ਕਿਹਾ ਕਿ ਇਹ ਜਿਹੜੀ ਬਿਮਾਰੀ ਹੈ ਰੇਬੀਜ਼, ਇਹ ਇੱਕ ਵਿਸ਼ਾਣੂ ਕਰਦਾ ਹੈ, ਇੱਕ ਵਾਇਰਸ ਕਰਦਾ ਹੈ, ਉਸ ਨੂੰ ਲਾਈਸਾ ਵਾਇਰਸ ਆਖਿਆ ਜਾਂਦਾ ਹੈ। ਇਹ ਜਿਹੜਾ ਵਿਸ਼ਾਣੂ ਹੁੰਦਾ ਹੈ, ਜਿਹੜੇ ਬਿਮਾਰ ਕੁੱਤੇ ਹੁੰਦੇ ਹਨ, ਰੇਬਿਡ ਡੌਗਸ ਹੁੰਦੇ ਹਨ ਜਾਂ ਹਲਕੇ ਹੋਏ ਕੁੱਤੇ ਹੁੰਦੇ ਹਨ, ਉਹਨਾਂ ਦੀਆਂ ਲਾਰਾਂ ਰਾਹੀਂ ਬਾਹਰ ਆਉਂਦਾ ਹੈ। ਕਹਿਣ ਦਾ ਭਾਵ ਇਹ ਹੈ ਕਿ ਜਦੋਂ ਇਹ ਵਿਸ਼ਾਣੂ ਕੁੱਤੇ ਦੇ ਥੁੱਕ ਦੇ ਵਿੱਚ ਜਾਂ ਲਾਰਾਂ ਦੇ ਵਿੱਚ ਹੁੰਦਾ ਹੈ, ਅਜਿਹਾ ਕੁੱਤਾ ਜਦੋਂ ਕਿਸੇ ਜਾਨਵਰ ਨੂੰ, ਪਸ਼ੂ ਨੂੰ ਜਾਂ ਕਿਸੇ ਹੋਰ ਕੁੱਤੇ ਨੂੰ ਜਾਂ ਮਨੁੱਖ ਨੂੰ ਵੱਢ ਦਿੰਦਾ ਹੈ, ਤਾਂ ਉਸ ਦੇ ਵੱਢਣ ਦੇ ਨਾਲ ਉਸ ਥੁੱਕ ਦੇ ਵਿੱਚ, ਉਸ ਲਾਰਾਂ ਦੇ ਵਿੱਚ ਜਿਹੜਾ ਵਿਸ਼ਾਣੂ ਪਿਆ ਹੁੰਦਾ ਹੈ, ਉਹ ਉਸ ਅਗਲੇ ਜਾਨਵਰ ਦੇ ਵਿੱਚ ਚਲਾ ਜਾਂਦਾ ਹੈ। ਉੱਥੋਂ ਦੀ ਇਹ ਜਿਹੜਾ ਵਿਸ਼ਾਣੂ ਹੈ, ਹੌਲੀ ਹੌਲੀ ਨਸਾਂ ਰਾਹੀਂ, ਨਰਵਜ਼ ਰਾਹੀਂ ਬ੍ਰੇਨ ਦੇ ਉੱਤੇ, ਦਿਮਾਗ ਤੱਕ ਪਹੁੰਚ ਜਾਂਦਾ ਹੈ ਅਤੇ ਉੱਥੇ ਜਾ ਕੇ ਆਪਣਾ ਅਸਰ ਵਿਖਾਉਣਾ ਸ਼ੁਰੂ ਕਰ ਦਿੰਦਾ ਹੈ। ਹੁਣ ਜਦੋਂ ਇਹ ਉੱਥੇ ਬ੍ਰੇਨ 'ਤੇ, ਦਿਮਾਗ 'ਤੇ ਪਹੁੰਚਦਾ ਹੈ, ਉਸ ਤੋਂ ਬਾਅਦ ਜਿਹੜੀਆਂ ਥੁੱਕ ਦੀਆਂ ਗ੍ਰੰਥੀਆਂ ਹੁੰਦੀਆਂ ਹਨ, ਜਿਹਨੂੰ ਕਿ ਸਲੈਵਰੀ ਗਲੈਂਡਸ ਕਹਿੰਦੇ ਹਨ, ਉੱਥੇ ਜਾ ਕੇ ਉਹਨਾਂ ਰਾਹੀਂ ਇਹ ਫਿਰ ਥੁੱਕ ਵਿੱਚ ਆਉਣਾ ਸ਼ੁਰੂ ਹੋ ਜਾਂਦਾ ਹੈ। ਸੋ ਕਹਿਣ ਦਾ ਭਾਵ ਇਹ ਹੈ ਕਿ ਜਿਹੜਾ ਦੂਜਾ ਜਾਨਵਰ ਹੁੰਦਾ ਹੈ, ਉਹ ਵੀ ਇਸ ਬਿਮਾਰੀ ਤੋਂ ਪੀੜਿਤ ਹੋ ਜਾਂਦਾ ਹੈ। ਜੇਕਰ ਆਪਾਂ ਗੱਲ ਕਰੀਏ, ਪੂਰੇ ਵਿਸ਼ਵ ਦੇ ਵਿੱਚ ਲਗਭਗ 60,000 ਦੇ ਕਰੀਬ ਮੌਤਾਂ ਮਨੁੱਖਾਂ ਦੇ ਵਿੱਚ ਇਸ ਬਿਮਾਰੀ ਕਰਕੇ ਹੋ ਰਹੀਆਂ ਨੇ ਅਤੇ 20,000 ਦੇ ਕਰੀਬ ਸਾਡੇ ਮੁਲਕ ਭਾਰਤ ਦੇ ਵਿੱਚ ਹੋ ਰਹੀਆਂ ਨੇ। ਅਤੇ ਕੁੱਤੇ ਇਹਦੇ ਵਿੱਚ ਜਿਹੜਾ ਨੇ ਇਸ ਬਿਮਾਰੀ ਨੂੰ ਫੈਲਾਉਣ ਦੇ ਵਿੱਚ ਅਹਿਮ ਭੂਮਿਕਾ ਨਿਭਾਉਂਦੇ ਨੇ। ਭਾਵੇਂ ਇਹ ਬਿਮਾਰੀ ਅਗਲੇ ਦੂਜੇ ਕੁੱਤਿਆਂ ਨੂੰ ਕਰਨ, ਭਾਵੇਂ ਇਹ ਬਿਮਾਰੀ ਇਹ ਦੂਜੇ ਜਾਨਵਰਾਂ ਨੂੰ, ਪਸ਼ੂਆਂ ਨੂੰ ਕਰਨ, ਮੱਝਾਂ ਗਾਵਾਂ ਨੂੰ ਕਰਨ, ਭੇਡ ਬੱਕਰੀਆਂ ਨੂੰ ਕਰਨ, ਸੂਰਾਂ ਨੂੰ ਕਰਨ, ਘੋੜਿਆਂ ਨੂੰ ਕਰਨ, ਕਿਸੇ ਵੀ ਜਾਨਵਰ ਨੂੰ ਕਰਨ, ਕੁੱਤੇ ਰਿਸਪੋਂਸੀਬਲ ਹੁੰਦੇ ਨੇ। ਜਾਂ ਕਈ ਵਾਰੀ ਵੇਖਿਆ ਗਿਆ ਹੈ, ਖੇਤਾਂ ਦੇ ਵਿੱਚ ਆਪਾਂ ਵੇਖਦੇ ਹਾਂ ਕਿ ਆਪਾਂ ਪਸ਼ੂ ਬੰਨ੍ਹਦੇ ਹਾਂ ਉੱਥੇ ਆਪਣਾ, ਅਤੇ ਉੱਥੇ ਲਾਗੇ ਕੋਈ ਨਿਓਲਾ ਵਗੈਰਾ ਹੈ, ਨਿਓਲੇ ਦੇ ਵੱਢਣ ਦੇ ਨਾਲ ਵੀ ਇਹ ਜਿਹੜੀ ਬਿਮਾਰੀ ਹੈ ਸਾਡੇ ਪਸ਼ੂਆਂ ਨੂੰ, ਡੰਗਰਾਂ ਨੂੰ ਇਹ ਬਿਮਾਰੀ ਜਿਹੜੀ ਹੈ ਹੋ ਸਕਦੀ ਹੈ।
ਤੇ ਹੁਣ ਗੱਲ ਅੱਗੋਂ ਇਹ ਆ ਜਾਂਦੀ ਆ ਕਿ ਅਸੀਂ ਬਿਮਾਰੀ ਜਿਹੜੀ ਆ ਉਹ ਸਾਡੇ ਪਸ਼ੂ ਤੱਕ ਨਾ ਪਹੁੰਚੇ, ਜਾਂ ਜੇ ਕੋਈ ਕੁੱਤਾ ਕਿਤੇ ਵੱਢ ਜਾਂਦਾ ਹੈ ਤਾਂ ਹੋ ਸਕਦਾ ਕੁੱਤਾ ਹਲਕਾਅ ਵਾਲਾ ਨਾ ਹੋਏ, ਤਾਂ ਸਾਨੂੰ ਉਸ ਮੌਕੇ ਦੇ ਉੱਤੇ ਕਿਸ ਤਰੀਕੇ ਨਾਲ ਇਹ ਪਛਾਣ ਕਰਨੀ ਚਾਹੀਦੀ ਆ ਕਿ ਇਹ ਜਿਹੜੀ ਆ ਇਹ ਅਸੀਂ ਬਿਮਾਰੀ ਤੋਂ ਪਸ਼ੂ ਨੂੰ ਕਿਵੇਂ ਬਚਾਉਣਾ ਹੈ, ਜਾਂ ਇਹ ਜਿਹੜਾ ਕੁੱਤਾ ਵਾ ਇਹ ਹਲਕਾਅ ਵਾਲਾ ਨਹੀਂ ਤੇ ਇਸ ਕਰਕੇ ਸਾਨੂੰ ਜਿਹੜਾ ਵਾ ਉਹ ਕੋਈ ਚਿੰਤਾ ਕਰਨ ਦੀ ਲੋੜ ਨਹੀਂ?
ਜਦੋਂ ਕਦੀ ਵੀ ਇਸ ਬਿਮਾਰੀ ਨਾਲ ਪੀੜਿਤ ਕੁੱਤਾ ਹੁੰਦਾ ਤੇ ਅਸੀਂ ਆਮ ਕਰਕੇ ਦੇਖਦੇ ਵੀ ਹਾਂ, ਲੋਕੀ ਕਹਿੰਦੇ ਨੇ ਕਿ ਇਹ ਜਿਹੜਾ ਕੁੱਤਾ ਪਾਗਲ ਹੋ ਗਿਆ।
ਜੀ।
ਜਿਹੜਾ ਕੁੱਤਾ ਹੁੰਦਾ ਹੈ, ਉਸ ਦੇ ਦਿਮਾਗ ਦੇ ਉੱਤੇ ਅਸਰ ਹੋਣ ਦੇ ਕਾਰਨ ਉਸ ਦਾ ਜਿਹੜਾ ਤਾਲਮੇਲ ਹੈ, ਦਿਮਾਗੀ ਤਾਲਮੇਲ, ਉਸ ਦੇ ਵਿੱਚ ਜਿਹੜਾ ਹੈ ਪ੍ਰੋਬਲਮ ਆਉਂਦੀ ਹੈ।
ਉਹ ਕੁੱਤਾ ਜਿਹੜਾ ਹੈ ਇੱਧਰ ਉੱਧਰ ਭੱਜਦਾ ਹੈ ਪਾਗਲਾਂ ਵਾਂਗਨ, ਹਰ ਚੀਜ਼ ਨੂੰ ਵੱਢਣ ਦੀ ਕੋਸ਼ਿਸ਼ ਕਰਦਾ ਹੈ, ਕੁਝ ਵੀ ਹੋਵੇ, ਭਾਵੇਂ ਕੋਈ ਨਿਰਜੀਵ ਵਸਤੂ ਹੋਵੇ, ਜਿਵੇਂ ਘਾਹ ਫੂਸ ਹੋ ਗਿਆ ਜਾਂ ਕੋਈ ਪੱਥਰ ਹੋ ਗਿਆ ਜਾਂ ਕੋਈ ਲੱਕੜ ਹੋ ਗਈ, ਕੋਈ ਲੋਹਾ ਹੋ ਗਿਆ, ਹਰ ਚੀਜ਼ ਨੂੰ ਵੱਢਦਾ ਹੈ, ਮੂੰਹ ਮਾਰਦਾ ਹੈ। ਜਾਂ ਜਿਹੜਾ ਉਸਦੇ ਆਪਣੇ ਆਸੇ-ਪਾਸੇ ਦੂਜੇ ਪਸ਼ੂ ਹੁੰਦੇ ਹਨ, ਜਾਨਵਰ ਹੁੰਦੇ ਹਨ, ਦੂਸਰੇ ਕੁੱਤੇ ਹੁੰਦੇ ਹਨ, ਦੂਜੇ ਜਾਨਵਰਾਂ ਨੂੰ ਵੀ ਵੱਢਦਾ ਹੈ, ਜਾਂ ਈਵਨ ਜਿਹੜੇ ਮਨੁੱਖ ਨੇ, ਵਿਅਕਤੀ ਨੇ ਆਸੇ-ਪਾਸੇ, ਈਵਨ ਉਹ ਜਿਹੜਾ ਉਹਦਾ ਮਾਲਕ ਹੈ ਉਸ ਨੂੰ ਵੀ ਵੱਢਣ ਦੀ ਕੋਸ਼ਿਸ਼ ਕਰਦਾ ਹੈ, ਕਿਉਂਕਿ ਉਸ ਦਾ ਦਿਮਾਗੀ ਤਾਲਮੇਲ ਸਹੀ ਨਹੀਂ ਹੁੰਦਾ, ਉਸ ਨੂੰ ਆਪਣੇ ਮਾਲਕ ਦੀ ਵੀ ਪਛਾਣ ਨਹੀਂ ਹੁੰਦੀ। ਇਸ ਤੋਂ ਇਲਾਵਾ ਇਹ ਵੇਖਿਆ ਜਾਂਦਾ ਹੈ ਕਿ ਜਿਹੜੇ ਆਪਣੇ ਕੁੱਤੇ ਹੁੰਦੇ ਨੇ ਇੱਧਰ ਉੱਧਰ ਭੱਜਦੇ ਹਨ ਅਤੇ ਇਸ ਤੋਂ ਇਲਾਵਾ ਉਹਨਾਂ ਦੇ ਵਿੱਚ ਅਧਰੰਗ ਵੇਖਿਆ ਜਾਂਦਾ ਹੈ। ਸਭ ਤੋਂ ਪਹਿਲਾਂ ਕੀ ਹੁੰਦਾ ਹੈ ਕਿ ਜਿਹੜਾ ਮੂੰਹ ਦਾ ਅਧਰੰਗ ਹੋ ਜਾਂਦਾ ਹੈ, ਜਬਾੜਾ ਲਮਕ ਜਾਂਦਾ ਹੈ ਅਤੇ ਮੂੰਹ ਦੇ ਵਿੱਚੋਂ, ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ, ਝੱਗ ਨਿਕਲਦੀ ਹੈ। ਇੱਥੇ ਮੈਂ ਇੱਕ ਗੱਲ ਜ਼ੋਰ ਦੇ ਕੇ ਆਖਾਂਗਾ, ਕਈ ਵਾਰੀ ਕੀ ਹੁੰਦਾ ਹੈ, ਆਪਾਂ ਵੇਖਦੇ ਹਾਂ ਕਿ ਜਦੋਂ ਝੱਗ ਨਿਕਲਦੀ ਹੈ ਤੇ ਆਪਾਂ ਸੋਚ ਕੇ ਬਹਿ ਜਾਂਦੇ ਕਿ ਹੋ ਸਕਦਾ ਕਿ ਇਹ ਆਪਣਾ ਜਿਹੜਾ ਕੁੱਤਾ ਰੱਖਿਆ ਆਪਾਂ ਆਪਣੇ ਘਰ, ਇਹਨੇ ਕੁਝ ਖਾ ਲਿਆ ਹੋਵੇ, ਇਹਦੇ ਮੂੰਹ ਚੋਂ ਝੱਗ ਨਿਕਲਦੀ ਹੈ, ਸ਼ਾਇਦ ਇਹਨੇ ਕੋਈ ਲੱਕੜ ਲੁੱਕੜ ਆਪਣੇ, ਤੇ ਅਸੀਂ ਕੀ ਕਰਦੇ ਹਾਂ, ਉਹਨੂੰ ਕੱਢਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਆਮ ਕਰਕੇ ਵੱਡੇ ਪਸ਼ੂ ਜਿਹੜੇ ਆਪਣੇ ਡੰਗਰ ਨੇ, ਪਸ਼ੂ ਨੇ, ਉਹਨਾਂ ਵਿੱਚ ਵੀ ਵੇਖਿਆ ਜਾਂਦਾ ਹੈ। ਕਈ ਵਾਰੀ ਮੂੰਹ ਤੋਂ ਝੱਗ ਨਿਕਲਦੀ ਹੈ ਤੇ ਇਹ ਧਾਰਨਾ ਆਮ ਕਰਕੇ ਬਣੀ ਹੁੰਦੀ ਹੈ ਕਿ ਕੁਝ ਖਾ ਲਿਆ ਹੋਵੇ। ਝੱਗ ਨਿਕਲਣ ਦੇ ਕਈ ਕਾਰਨ ਹੋ ਸਕਦੇ ਨੇ, ਕੁਝ ਖਾਧਾ ਵੀ ਹੋ ਸਕਦਾ ਹੈ, ਕੁਝ ਓਪਰੀ ਚੀਜ਼ ਵੀ ਖਾਧੀ ਹੋ ਸਕਦੀ ਹੈ, ਹੋਰ ਵੀ ਕਈ ਬਿਮਾਰੀਆਂ ਨੇ ਤੇ ਇਹ ਬਿਮਾਰੀ ਵੀ ਹੈ। ਪਰ ਜਦੋਂ ਝੱਗ ਨਿਕਲਦੀ ਹੈ ਤੇ ਇੱਦਾਂ ਨਹੀਂ ਕਰਨਾ ਕਿ ਮੂੰਹ ਦੇ ਵਿੱਚ ਹੱਥ ਪਾ ਕੇ ਤੇ ਉਹਨੂੰ ਕੱਢਣ ਦੀ ਕੋਸ਼ਿਸ਼ ਕਰੀਏ। ਸੋ ਇਹਨਾਂ ਲੱਛਣਾਂ ਤੋਂ ਅਸੀਂ ਪਤਾ ਲਗਾ ਸਕਦੇ ਹਾਂ ਕਿ ਸਾਡਾ ਜਿਹੜਾ ਕੁੱਤਾ ਰੱਖਿਆ, ਘਰੇ ਰੱਖਿਆ ਜਾਂ ਅਵਾਰਾ ਕੁੱਤਾ ਹੈ, ਉਸ ਨੂੰ ਇਹ ਬਿਮਾਰੀ ਹੈ ਕਿ ਨਹੀਂ ਹੈ। ਮੂੰਹ ਦੇ ਅਧਰੰਗ ਤੋਂ ਬਾਅਦ ਇਹ ਵੀ ਵੇਖਿਆ ਜਾਂਦਾ ਹੈ ਕਿ ਲੱਤਾਂ ਦਾ ਅਧਰੰਗ ਹੋ ਜਾਂਦਾ ਹੈ, ਸਿਰ ਦਾ ਅਧਰੰਗ ਹੋ ਜਾਂਦਾ, ਪਿਛਲਾ ਪਾਸਾ ਮਾਰਿਆ ਜਾਂਦਾ ਹੈ ਤੇ ਅੰਤ ਦੇ ਵਿੱਚ ਜਿਹੜਾ ਹੈ ਕੁੱਤੇ ਦੀ ਮੌਤ ਹੋ ਜਾਂਦੀ ਹੈ। ਸੋ ਇਹ ਤਾਂ ਹੋ ਗਿਆ ਕਿ ਕੁੱਤਿਆਂ ਦੇ ਵਿੱਚ ਕੀ ਲੱਛਣ ਵੇਖਣ ਨੂੰ ਮਿਲਦੇ ਹਨ। ਹੁਣ ਜੇ ਆਪਾਂ ਗੱਲ ਕਰੀਏ ਕਿ ਜਿਹੜੇ ਸਾਡੇ ਪਸ਼ੂ ਹੈਗੇ ਨੇ ਉਹਨਾਂ ਦੇ ਵਿੱਚ ਕੀ ਲੱਛਣ ਵੇਖਣ ਨੂੰ ਮਿਲਦੇ ਹਨ। ਪਸ਼ੂਆਂ ਦੇ ਵਿੱਚ ਦੇਖੋ, ਸ਼ੁਰੂਆਤ ਦੇ ਵਿੱਚ ਤਾਂ ਇਹ ਵੇਖਣ ਨੂੰ ਮਿਲਦਾ ਹੈ ਕਿ ਦੁੱਧ ਘੱਟ ਜਾਂਦਾ ਹੈ, ਬੁਖਾਰ, ਇੱਦਾਂ ਦੇ ਲੱਛਣ ਵੇਖਣ ਨੂੰ ਮਿਲਦੇ ਨੇ। ਪਰ ਇਸ ਬਿਮਾਰੀ ਕਰਕੇ ਜਿਹੜੇ ਮੇਨ ਲੱਛਣ ਆਉਂਦੇ, ਮੁੱਖ ਲੱਛਣ ਆਉਂਦੇ ਨੇ, ਉਹ ਇਹ ਆਉਂਦੇ ਨੇ ਕਿ ਜਿਹੜਾ ਆਪਣਾ ਪਸ਼ੂ ਹੈ ਉਹਦਾ ਦਿਮਾਗੀ ਤਾਲਮੇਲ ਦੇ ਵਿੱਚ ਵੀ ਪ੍ਰੋਬਲਮ ਆਉਂਦੀ ਹੈ, ਸਹੀ ਨਹੀਂ ਰਹਿੰਦਾ। ਉਹ ਅੜਿੰਗਦੇ ਨੇ, ਖੌਰੂ ਪਾਉਂਦੇ ਨੇ, ਲੱਤਾਂ ਆਪਣੀਆਂ ਜਿਹੜੀਆਂ ਖੁਰ ਜਿਹੜੇ ਆ ਜ਼ਮੀਨ 'ਤੇ ਮਾਰਦੇ ਨੇ, ਕੰਧਾਂ ਦੇ ਵਿੱਚ ਆਪਣੇ ਸਿੰਗ ਮਾਰਦੇ ਨੇ, ਸਿੰਗ ਮਾਰ ਕੇ ਆਪਣਾ ਜਿਹੜਾ ਹੈ ਆਪਣਾ ਖੂਨ ਕੱਢ ਲੈਂਦੇ ਨੇ, ਜਾਂ ਜਿਹੜਾ ਹੈ ਇਸ ਤੋਂ ਇਲਾਵਾ ਮੂੰਹ ਦੇ ਵਿੱਚੋਂ ਝੱਗ ਨਿਕਲਦੀ ਹੈ, ਅਧਰੰਗ ਹੋ ਜਾਂਦਾ। ਹੌਲੀ ਹੌਲੀ ਜਿਹੜਾ ਅਧਰੰਗ ਹੁੰਦਾ ਹੈ ਉਹ ਸਾਰੇ ਸਰੀਰ ਦੇ ਵਿੱਚ ਫੈਲ ਜਾਂਦਾ ਹੈ ਤੇ 2-3 ਦਿਨਾਂ ਦੇ ਵਿੱਚ ਪਸ਼ੂ ਦੀ ਮੌਤ ਹੋ ਜਾਂਦੀ ਹੈ। ਜਿਵੇਂ ਮੈਂ ਤੁਹਾਨੂੰ ਸ਼ੁਰੂਆਤ 'ਚ ਵੀ ਦੱਸਿਆ ਸੀ, ਇੱਕ ਨਾਮੁਰਾਦ ਬਿਮਾਰੀ ਹੈ, ਜਾਨਲੇਵਾ ਬਿਮਾਰੀ ਹੈ। ਇੱਕ ਵਾਰੀ ਜੇਕਰ ਲੱਛਣ ਆ ਜਾਣ, ਭਾਵੇਂ ਉਹ ਜਾਨਵਰ ਹੋਣ, ਕੁੱਤੇ ਹੋਣ ਜਾਂ ਪਸ਼ੂ ਹੋਣ, ਪਰ ਭਾਵੇਂ ਮਨੁੱਖ ਹੋਵੇ, ਮਨੁੱਖ 'ਚ ਵੀ ਜੇਕਰ ਇੱਕ ਵਾਰੀ ਲੱਛਣ ਆ ਗਏ ਤਾਂ ਉਹਨਾਂ ਦਾ ਬਚਣਾ ਇਸ ਬਿਮਾਰੀ ਤੋਂ ਮੁਸ਼ਕਲ ਹੈ ਜੀ।
ਜੀ, ਹੁਣ ਡਾਕਟਰ ਰਜਨੀਸ਼ ਜੀ, ਵੇਖੋ, ਗੱਲ ਤਾਂ ਉਹੀ ਹੈ ਕਿ ਜਿਵੇਂ ਤੁਸੀਂ ਦੱਸਿਆ ਵੀ ਬੜੀ ਜਾਨਲੇਵਾ ਬਿਮਾਰੀ ਹੈ ਤੇ ਉਹਦੇ ਵਾਸਤੇ ਸਾਨੂੰ ਕੁਝ ਬਚਾਅ ਪ੍ਰਬੰਧ, ਕੋਈ ਇਹਤਿਆਤ। ਪਹਿਲਾਂ ਤਾਂ ਗੱਲ ਆ ਜਾਂਦੀ ਆ ਕਿ ਜੇ ਬਿਮਾਰੀ ਨਾ ਆਏ ਕਿ ਅਸੀਂ ਆਪਣੇ ਵਾੜੇ ਦੀ ਕਿਵੇਂ ਸੰਭਾਲ ਕਰਨੀ ਆ, ਜੇ ਕਿਸੇ ਨੇ ਕੋਈ ਕੁੱਤਾ ਰੱਖਿਆ ਹੋਇਆ ਵਾ ਜਾਂ ਜੇ ਕੋਈ ਅਵਾਰਾ ਆਲੇ ਦੁਆਲੇ ਹੈਗਾ ਤੇ ਕਿਸ ਤਰੀਕੇ ਨਾਲ ਇਸ ਗੱਲ ਨੂੰ ਤੁਸੀਂ ਪਛਾਣਨਾ ਵਾ ਕਿ ਅਸੀਂ ਜਿਹੜਾ ਇਸ ਕੁੱਤੇ ਤੋਂ ਆਪਣਾ ਬਚਾਅ ਰੱਖ ਸਕੀਏ, ਉਹਦੇ ਵਾਸਤੇ ਸਾਨੂੰ ਜਿਹੜਾ ਬਚਾਓ ਪ੍ਰਬੰਧ ਆ ਪਹਿਲਾਂ ਉਹਦੇ ਬਾਰੇ ਜ਼ਰੂਰ ਦੱਸੋ।
ਹਾਂਜੀ, ਇਸ ਦੇ ਵਿੱਚ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਇਹ ਦੱਸਦਾ, ਦੇਖੋ ਜੀ, ਜਦੋਂ ਅਸੀਂ ਕੁੱਤੇ ਰੱਖਦੇ ਹਾਂ ਜਾਂ ਅਸੀਂ ਆਪਣੇ ਫਾਰਮ ਦੇ ਉੱਤੇ ਆਪਣਾ ਕੁੱਤੇ ਰੱਖੇ ਹੁੰਦੇ ਹਨ, ਸਾਨੂੰ ਚਾਹੀਦਾ ਹੈ ਕਿ ਅਸੀਂ ਆਪਣੇ ਕੁੱਤਿਆਂ ਨੂੰ ਇਸ ਬਿਮਾਰੀ ਤੋਂ ਬਚਾਉਣ ਦੇ ਲਈ ਟੀਕਾਕਰਨ ਕਰਵਾਈਏ, ਉਹਨਾਂ ਨੂੰ ਟੀਕੇ ਲਗਵਾਈਏ। ਜਿਹੜੇ ਆਪਣਾ 3 ਮਹੀਨਿਆਂ ਦੀ ਉਮਰ ਦੇ ਕੁੱਤੇ ਨੂੰ ਇਹਦਾ ਤੇ ਟੀਕਾ ਲੱਗਦਾ ਹੈ ਪਹਿਲਾਂ, ਉਸ ਤੋਂ ਬਾਅਦ 9 ਮਹੀਨਿਆਂ 'ਤੇ ਤੇ ਫਿਰ ਹਰ ਸਾਲ ਇਸ ਦਾ ਬਿਮਾਰੀ ਦੇ ਬਚਾਅ ਦਾ ਟੀਕਾ ਲੱਗਦਾ ਹੈ। ਸਭ ਤੋਂ ਪਹਿਲੀ ਗੱਲ ਤਾਂ ਹੈ। ਦੂਜਾ, ਆਪਣਾ ਜਿਹੜਾ ਫਾਰਮ ਹੈ ਉਸ ਦਾ ਜਿਹੜਾ ਆਲਾ ਦੁਆਲਾ ਹੈ ਉਹ ਸਾਫ਼ ਰੱਖੀਏ ਤਾਂ ਕਿ ਉੱਥੇ ਕੁੱਤੇ ਨਾ ਆਉਣ ਬਹੁਤੇ, ਕਿਉਂਕਿ ਅਵਾਰਾ ਕੁੱਤੇ ਇਸ ਬਿਮਾਰੀ ਦਾ ਇੱਕ ਮੁੱਖ ਕਾਰਨ ਹਨ। ਅਸੀਂ ਇੱਕ ਗੱਲ ਇਹ ਵੀ ਧਿਆਨ ਰੱਖਣੀ ਹੈ ਕਿ ਸਾਡੇ ਜਿਹੜਾ ਫਾਰਮ ਹੈ ਉਹਦੀ ਚਾਰ ਦੀਵਾਰੀ ਬਿਲਕੁਲ ਸਹੀ ਸਲਾਮਤ ਹੋਣੀ ਚਾਹੀਦੀ ਹੈ। ਜੇ ਦੀਵਾਰ ਟੁੱਟੀ ਹੈ ਜਾਂ ਤਾਰਾਂ ਜਿਹੜੀਆਂ ਨੇ ਉਹ ਸਹੀ ਢੰਗ ਨਾਲ ਨਹੀਂ ਲੱਗੀਆਂ, ਉਹ ਲੱਗੀਆਂ ਹੋਣੀਆਂ ਚਾਹੀਦੀਆਂ ਤਾਂ ਕਿ ਅਵਾਰਾ ਕੁੱਤਾ ਫਾਰਮ 'ਚ ਨਾ ਆਵੇ ਜਾਂ ਜਿਹੜੇ ਆਪਣੇ ਜੰਗਲੀ ਜਾਨਵਰ, ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ, ਨਿਓਲਾ ਜਿਹੜਾ ਹੈਗਾ ਫਾਰਮ 'ਚ ਆ ਕੇ ਆਪਣੇ ਜਿਹੜਾ ਪਸ਼ੂਆਂ ਦੇ ਉੱਤੇ ਆਪਣਾ ਵਾਰ ਨਾ ਕਰੇ, ਕਿਉਂਕਿ ਜਦੋਂ ਨਿਓਲਾ ਵੱਢਦਾ ਹੈ, ਨਿਓਲੇ ਦੇ ਵੱਢਣ ਦੇ ਨਾਲ ਬਹੁਤ ਛੋਟਾ ਜਿਹਾ ਹੀ ਨਿਸ਼ਾਨ ਪੈਂਦਾ, ਪਤਾ ਵੀ ਨਹੀਂ ਲੱਗਦਾ ਕਿ ਪਸ਼ੂ ਨੂੰ ਵੱਢਿਆ ਕਿ ਨਹੀਂ ਵੱਢਿਆ। ਔਰ ਨਿਓਲਾ ਜ਼ਿਆਦਾਤਰ ਜਦੋਂ ਵੱਢਣ ਦੀ ਕੋਸ਼ਿਸ਼ ਕਰਦਾ ਹੈ, ਮੂੰਹ ਦੇ ਲਾਗੇ ਵੱਢਣ ਦੀ ਕੋਸ਼ਿਸ਼ ਕਰਦਾ ਹੈ। ਇਹ ਬਿਮਾਰੀ ਜਿਹੜੀ ਮੈਂ ਤੁਹਾਨੂੰ ਦੱਸੀ ਹੈ ਕਿ ਇਹ ਬਿਮਾਰੀ ਦਿਮਾਗ 'ਤੇ ਅਸਰ ਕਰਦੀ ਹੈ। ਜਿੰਨਾ ਦਿਮਾਗ ਦੇ ਲਾਗੇ ਵੱਢਿਆ ਹੋਊਗਾ, ਜਿੱਦਾਂ ਮੈਂ ਤੁਹਾਨੂੰ ਕਿਹਾ ਮੂੰਹ ਦੇ ਕੋਲ ਵੱਢਿਆ ਹੋਊਗਾ, ਬਿਮਾਰੀ ਓਨੀ ਛੇਤੀ ਹੀ ਲੱਛਣ ਲੈ ਕੇ ਆਊਗੀ ਆਪਣਾ ਪਸ਼ੂ ਦੇ ਵਿੱਚ। ਹੁਣ ਜੇ ਮੰਨ ਲਓ ਮੂੰਹ ਲਾਗੇ ਵੱਢਿਆ ਹੋਵੇ ਤੇ ਇੱਕ ਪੈਰ ਲਾਗੇ ਵੱਢਿਆ ਹੋਵੇ, ਪੈਰ ਤੋਂ ਬਿਮਾਰੀ ਨੇ ਚੱਲ ਕੇ ਤੁਰਨਾ ਹੈਗਾ, ਪਹੁੰਚਣਾ ਹੈਗਾ ਦਿਮਾਗ ਤੱਕ, ਇੱਕ ਆਪਣੇ ਮੂੰਹ ਤੋਂ ਦਿਮਾਗ ਤੱਕ ਪਹੁੰਚਣਾ ਹੈ ਤੇ ਬਿਮਾਰੀ ਜਿਹੜੀ ਹੈ ਉਥੋਂ ਲਾਗੇ ਪਹੁੰਚਦੀ ਹੈ। ਸੋ ਆਪਾਂ ਆਪਣੇ ਵਾੜੇ ਦੀ ਵੀ ਦੇਖ ਰੇਖ ਚੰਗੀ ਤਰ੍ਹਾਂ ਰੱਖਣੀ ਹੈ। ਜਿਹੜੇ ਆਲੇ ਦੁਆਲੇ ਜਿਹੜੇ ਆਪਣੇ ਅਵਾਰਾ ਕੁੱਤੇ ਨਹੀਂ ਹੋਣੇ ਚਾਹੀਦੇ। ਜੇ ਉੱਥੇ ਫਾਰਮ 'ਤੇ ਕੁੱਤਾ ਰੱਖਿਆ ਹੈ, ਉਹਦਾ ਵੀ ਚੰਗੀ ਤਰ੍ਹਾਂ ਆਪਾਂ ਨੂੰ ਟੀਕਾਕਰਨ ਕਰਵਾਉਣਾ ਚਾਹੀਦਾ ਹੈ। ਹੁਣ ਇੱਕ ਗੱਲ ਇੱਥੇ ਹੋਰ ਦੱਸਣੀ ਵੀ ਜ਼ਰੂਰੀ ਬਣਦੀ ਹੈ ਕਿ ਜੇਕਰ ਕੁੱਤਾ ਵੱਢ ਜਾਵੇ, ਕਿਉਂਕਿ ਆਪਾਂ ਆਮ ਕਰਕੇ ਦੇਖਦੇ ਲੋਕਾਂ 'ਚ ਬੜੀਆਂ ਧਾਰਨਾਵਾਂ ਬਣੀਆਂ ਹੁੰਦੀਆਂ, ਪਰ ਉਹਨਾਂ ਧਾਰਨਾਵਾਂ 'ਤੇ ਨਹੀਂ ਵਿਸ਼ਵਾਸ ਕਰਨਾ। ਆਪਾਂ ਨੂੰ ਚਾਹੀਦਾ ਇਹ ਹੈ ਕਿ ਜੇਕਰ ਕੁੱਤਾ ਵੱਢ ਜਾਵੇ, ਤਿੰਨ ਚੀਜ਼ਾਂ ਦਾ ਮੁੱਖ ਕਰਕੇ ਧਿਆਨ ਰੱਖਣਾ ਹੈ ਜੀ। ਉਹ ਪਹਿਲੀ ਚੀਜ਼ ਇਹ ਹੈ ਕਿ ਜਦੋਂ ਕੁੱਤੇ ਨੇ ਵੱਢਿਆ, ਜਿੱਥੇ ਜ਼ਖਮ ਹੈਗਾ ਵਾ ਉਹਨੂੰ ਚੰਗੀ ਤਰ੍ਹਾਂ ਸਾਬਣ ਪਾਣੀ ਦੇ ਨਾਲ ਧੋ ਲੈਣਾ ਚਾਹੀਦਾ ਹੈ। ਵਗਦੇ ਪਾਣੀ ਹੇਠਾਂ 15 ਮਿੰਟ ਤੱਕ ਉਹਨੂੰ ਧੋਣਾ ਚਾਹੀਦਾ ਹੈ। ਹੁਣ ਉਸ ਤੋਂ ਬਾਅਦ ਦੂਜਾ ਸਟੈਪ ਕੀ ਕਰਨਾ ਚਾਹੀਦਾ ਹੈ? ਉੱਥੇ ਘਰ ਦੇ ਵਿੱਚ ਪਈ ਹੋਈ ਕੋਈ ਵੀ ਐਂਟੀਸੈਪਟਿਕ ਕਰੀਮ ਲਗਾ ਲੈਣੀ ਚਾਹੀਦੀ ਹੈ। ਤੇ ਤੀਜਾ ਜਿਹੜਾ ਸਟੈਪ ਹੈ ਜਾਂ ਤੀਜਾ ਜਿਹੜਾ ਤਰੀਕਾ ਹੈ, ਉਹ ਇਹ ਹੈ ਕਿ ਛੇਤੀ ਤੋਂ ਛੇਤੀ ਡਾਕਟਰ ਦੇ ਕੋਲ ਜਾ ਕੇ ਉਸ ਦੀ ਸਲਾਹ ਦੇ ਨਾਲ ਇਸ ਬਿਮਾਰੀ ਤੋਂ ਬਚਣ ਦੇ ਟੀਕੇ ਲਗਵਾਉਣੇ ਚਾਹੀਦੇ ਹਨ। ਤੇ ਇੱਥੇ ਇੱਕ ਥੋੜ੍ਹਾ ਜਿਹਾ ਇਹ ਵੀ ਮੈਂ ਦੱਸ ਦੇਣਾ ਜ਼ਰੂਰੀ ਸਮਝਦਾ ਹਾਂ ਕਿ ਕਈ ਵਾਰੀ ਲੋਕੀ ਡਰਦੇ ਹਨ ਕਿ ਜਿਹੜਾ ਟੀਕਾ ਹੈ ਉਹ ਧੁੰਨੀ ਦੇ ਲਾਗੇ ਲੱਗਦਾ ਹੈ, ਪੇਟ 'ਚ ਟੀਕੇ ਲੱਗਦੇ ਹਨ, 14 ਟੀਕੇ ਲੱਗਦੇ ਹਨ, ਕਿਸੇ ਸਮੇਂ ਲੱਗਦੇ ਹੁੰਦੇ ਸੀ। ਅੱਜ ਦੀ ਤਰੀਕ ਦੇ ਵਿੱਚ ਜਿਹੜੇ ਟੀਕੇ ਲੱਗਦੇ ਹਨ ਬਾਂਹ ਦੀਆਂ ਮਾਸਪੇਸ਼ੀਆਂ 'ਚ ਲੱਗਦੇ ਹਨ। ਇਸ ਕਰਕੇ ਡਰਨ ਦੀ ਕੋਈ ਗੱਲ ਨਹੀਂ। ਕਈ ਵਾਰੀ ਜਿਹੜਾ ਬੰਦਾ ਹੈ ਜਿਸ ਨੂੰ ਕੁੱਤੇ ਨੇ ਵੱਢਿਆ ਹੁੰਦਾ, ਉਹ ਡਰ ਕਰਕੇ ਨਹੀਂ ਡਾਕਟਰ ਦੇ ਜਾਂਦਾ ਕਿ ਭਾਈ ਮੇਰੇ ਤਾਂ ਹੋਣੀ ਆ ਦਰਦ ਤੇ ਮੈਂ ਨਹੀਂ ਟੀਕੇ ਲਗਵਾਉਣੇ। ਸੋ ਸਾਨੂੰ ਇਹਨਾਂ ਧਾਰਨਾਵਾਂ ਤੋਂ ਬਚ ਕੇ ਰਹਿਣਾ ਚਾਹੀਦਾ ਹੈ ਤੇ ਛੇਤੀ ਤੋਂ ਛੇਤੀ ਜਿਹੜਾ ਹੈ ਇਸ ਆਪਣੇ ਬਚਾਅ ਦੇ ਵੱਲ ਤੁਰਨਾ ਚਾਹੀਦਾ ਹੈ।
ਡਾਕਟਰ ਰਣਜੀਤ ਸਿੰਘ, ਮੰਨ ਲਓ ਵੀ ਸਾਡੇ ਪਸ਼ੂ ਨੂੰ ਜਿਹੜਾ ਹਲਕਾਇਆ ਕੁੱਤਾ ਜਿਹੜਾ ਵੱਢ ਗਿਆ, ਉਦੋਂ ਫਿਰ ਜਦੋਂ ਇਹੋ ਜਿਹੀ ਸਮੱਸਿਆ ਆਉਂਦੀ ਆ ਕਿ ਸਾਨੂੰ ਇਹ ਪਤਾ ਵੀ ਲੱਗ ਜਾਂਦਾ ਵੀ ਕੁੱਤਾ ਹਲਕਾਇਆ ਹੋਇਆ ਸੀਗਾ, ਤੇ ਜਿਵੇਂ ਤੁਸੀਂ ਦੱਸਿਆ ਵਿਸ਼ਾਣੂ ਵਾਲੀ ਬਿਮਾਰੀ ਆ, ਤੇ ਇਹਦਾ ਮਤਲਬ ਕੋਈ ਨਾ ਕੋਈ ਅੱਗੋਂ ਵੀ ਜਿਹੜਾ ਇਹ ਫੈਲਦੀ ਆ, ਉਹ ਵਿਸ਼ਾਣੂ ਜਿਹੜਾ ਵਾ ਉਹ ਉਸ ਤਰੀਕੇ ਨਾਲ ਅੱਗੇ ਜਾਂਦਾ ਹੈ, ਤੇ ਉਦੋਂ ਫਿਰ ਅਸੀਂ ਕਿਵੇਂ ਬਚਾਅ ਕਰਨਾ, ਕੀ ਸਾਡਾ ਪਸ਼ੂ ਬਚ ਸਕਦਾ ਹੈ, ਜਾਂ ਅਸੀਂ ਜੇ ਇਹੋ ਜਿਹੀ ਨਹੀਂ ਕੋਈ ਸੰਭਾਵਨਾ ਹੈਗੀ ਤੇ ਅਸੀਂ ਕਿਵੇਂ ਕਿ ਇੱਕ ਪਸ਼ੂ ਤੋਂ ਦੂਜੇ ਪਸ਼ੂ ਤੱਕ ਜਿਹੜਾ ਉਹ ਬਿਮਾਰੀ ਨਾ ਪਹੁੰਚੇ, ਉਹ ਕਿਸ ਤਰੀਕੇ ਨਾਲ ਅਸੀਂ ਇਹ ਪ੍ਰਬੰਧ ਕਰ ਸਕਦੇ?
ਵੇਖੋ, ਇਹਦੇ ਵਿੱਚ ਇਹੀ ਹੁੰਦਾ ਹੈ ਕਿ ਜਦੋਂ ਕਦੀ ਵੀ ਸਾਡੇ ਪਸ਼ੂ ਨੂੰ ਕੋਈ ਅਵਾਰਾ ਕੁੱਤਾ ਵੱਢ ਜਾਂਦਾ ਹੈ ਜਦੋਂ, ਤੇ ਸਾਨੂੰ ਚਾਹੀਦਾ ਹੈ ਕਿ ਅਸੀਂ ਵੈਟਰਨਰੀ ਡਾਕਟਰ ਸਾਹਿਬ ਦੀ ਸਲਾਹ ਦੇ ਨਾਲ ਛੇਤੀ ਤੋਂ ਛੇਤੀ ਉਸ ਨੂੰ ਆਪਣਾ ਟੀਕੇ ਲਗਵਾਈਏ, ਕਿਉਂਕਿ ਇਸ ਦੇ ਨਾਲ ਇਹ ਹੈ ਕਿ ਅਸੀਂ ਆਪਣੇ ਪਸ਼ੂ ਨੂੰ ਬਚਾ ਸਕਦੇ ਹਾਂ ਤੇ ਆਪਾਂ ਨੂੰ ਛੇਤੀ ਤੋਂ ਛੇਤੀ ਡਾਕਟਰ ਸਾਹਿਬ ਨਾਲ ਸਲਾਹ ਕਰਨੀ ਚਾਹੀਦੀ ਹੈ।
ਡਾਕਟਰ ਰਣਜੀਤ ਜੀ, ਤੁਸੀਂ ਬੜੀ ਸਾਨੂੰ ਮਹੱਤਵਪੂਰਨ ਜਾਣਕਾਰੀ ਦਿੱਤੀ ਤੇ ਅਸੀਂ ਆਸ ਕਰਦੇ ਹਾਂ ਕਿ ਸਾਡੇ ਕਿਸਾਨ ਵੀਰ ਜਿਹੜੇ ਆ ਉਹ ਇਹਦਾ ਪੂਰਾ ਲਾਹਾ ਲੈਣਗੇ ਤੇ ਆਪਣੇ ਪਸ਼ੂਆਂ ਨੂੰ, ਜਿਨ੍ਹਾਂ ਨੂੰ ਵੇਖੋ ਆਪਾਂ ਪਸ਼ੂ ਧਨ ਕਹਿੰਦੇ ਆ, ਕਿ ਉਹਨਾਂ ਨੂੰ ਬਚਾ ਕੇ ਰੱਖਣਗੇ ਤੇ ਆਪਣੇ ਆਲੇ ਦੁਆਲੇ ਤੇ ਫਾਰਮ ਦੀ ਵੀ ਜਿਹੜੀ ਆ ਜਿਹੜੀ ਸਾਂਭ ਸੰਭਾਲ ਤੇ ਸਫਾਈ ਜਿਹੜੀ ਆ ਉਹਦਾ ਖਿਆਲ ਰੱਖਣਗੇ। ਬਹੁਤ ਸ਼ੁਕਰੀਆ ਜੀ।
ਧੰਨਵਾਦ।
ਸੋ ਅੱਜ ਗੱਲ ਕਰ ਰਹੇ ਹਾਂ ਪਸ਼ੂ ਪਾਲਕਾਂ ਦੀ ਅਸੀਂ ਕਿ ਪਸ਼ੂਆਂ ਵਿੱਚ ਹਲਕਾਅ ਦੀ ਬਿਮਾਰੀ ਤੇ ਸਾਵਧਾਨੀਆਂ। ਸੋ ਇਸ ਵਿਸ਼ੇ ਤੇ ਹੋਰ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ ਫਿਲੌਰ ਜ਼ਿਲ੍ਹਾ ਜਲੰਧਰ ਦੇ ਸਫਲ ਪਸ਼ੂ ਪਾਲਕ ਸੁਖਵੀਰ ਸਿੰਘ ਜੌਲ ਜੀ ਨੇ, ਤੇ ਫਿਰ ਆਓ ਵੇਖਦੇ ਹਾਂ।
ਮੇਰਾ ਨਾਮ ਸੁਖਵੀਰ ਸਿੰਘ, ਮਹੱਲਾ ਫਿਲੌਰ ਦਾ ਰਹਿਣ ਵਾਲਾ, ਮਹੱਲਾ ਚੌਧਰੀ ਗੜਾ ਰੋਡ ਫਿਲੌਰ। ਅਤੇ ਅਸੀਂ ਸਾਡੇ ਕੋਲ 20-22 ਪਸ਼ੂ ਹੈਗੇ ਆ ਅਤੇ ਉਹਨਾਂ ਦਾ ਅਸੀਂ ਬਹੁਤ ਵਧੀਆ ਰੱਖ ਰਖਾਵ ਕਰ ਰਹੇ ਹਾਂ। ਨਾਲ ਮੈਂ ਖੇਤੀਬਾੜੀ ਕਰਦਾ ਅਤੇ ਨਾਲ ਸਾਨੂੰ ਸਿਵਲ ਹਸਪਤਾਲ ਫਿਲੌਰ ਇਹਨਾਂ ਦਾ ਸਹਿਯੋਗ ਆ ਪੂਰਾ। ਟਾਈਮ ਦੀ ਟਾਈਮ ਵੈਕਸੀਨੇਸ਼ਨ ਕਰਦੇ ਰਹਿੰਦੇ ਆ। ਜੋ ਹੁੰਦੇ ਆ ਜੋ ਦਵਾਈ ਹੁੰਦੀ ਆ ਅਸੀਂ ਇੱਥੋਂ ਪ੍ਰੋਪਰ ਆ ਕੇ ਲੈ ਜਾਂਦੇ ਹਾਂ। ਜੋ ਟੀਕਾ ਲਵਾਉਣਾ ਹੁੰਦਾ ਇਹਨਾਂ ਨੂੰ ਲਵਾ ਲਵਾ ਜਾਂਦੇ ਹਾਂ ਅਤੇ ਸਾਨੂੰ ਪੂਰੀ ਸਹੂਲਤ ਦੇ ਰਹੇ ਆ ਇਹ ਫਿਲੌਰ ਸਿਵਲ ਹਸਪਤਾਲ। ਅਤੇ ਜਿੱਦਾਂ ਵੀ ਡਾਕਟਰਾਂ ਦੀ ਅਸੀਂ ਸਲਾਹ ਨਾਲ ਜੋ ਵੀ ਵੈਕਸੀਨੇਸ਼ਨ ਜਾਂ ਕੁਛ ਵੀ ਦਵਾਈ ਟੀਕਾ ਲਵਾਉਣਾ ਹੁੰਦਾ, ਉਹਨਾਂ ਦੀ ਸਲਾਹ ਨਾਲ ਚੱਲਦੇ ਹਾਂ ਅਤੇ ਸਾਨੂੰ ਵਧੀਆ ਸਹਿਯੋਗ ਦੇ ਰਹੇ ਆ ਇਹ। ਬਾਕੀ ਸ਼ੈੱਡਾਂ ਦਾ ਜਾਂ ਕੋਈ ਵੀ ਪਸ਼ੂਆਂ ਦੇ ਵਿੱਚ ਕੁੱਤੇ ਜਾਂ ਕੋਈ ਨੇਲ ਜਾਂ ਕੁਛ ਵੀ, ਉਹਨਾਂ ਦਾ ਆਉਣ ਦਾ ਬਹੁਤ ਧਿਆਨ ਰੱਖਦੇ ਹਾਂ। ਆਲੇ ਦੁਆਲੇ ਸਾਨੂੰ ਡਾਕਟਰ ਟਾਈਮ ਦੀ ਟਾਈਮ ਦੱਸ ਦਿੰਦੇ ਆ ਵੀ ਤੁਸੀਂ ਆਹ ਬਿਮਾਰੀ ਚੱਲੀ ਆ, ਤੁਸੀਂ ਆ ਕੇ ਸਾਡੇ ਨਾਲ ਕਰੋ, ਕੋਆਪਰੇਟ ਕਰੋ। ਅਸੀਂ ਇਹਨਾਂ ਦੇ ਨਾਲ ਨਾਲ ਜਿੱਦਾਂ ਵੀ ਹੁੰਦਾ ਇਹਨਾਂ ਦਾ ਨਾਲ ਪ੍ਰੋਗਰਾਮ ਬਣਾ ਕੇ ਹੋਰ ਵੀ ਆਪਣੇ ਸੱਜਣ ਮਿੱਤਰਾਂ ਨੂੰ ਨਾਲ ਲਿਆ ਕੇ ਉਹਨਾਂ ਦਾ ਟਾਈਮ ਨਾਲ ਆ ਕੇ ਇਹਨਾਂ ਨੂੰ ਮਿਲਾਈਦਾ ਅਤੇ ਸਾਰਾ ਕੰਮ ਅਸੀਂ ਨਾਲ ਦੀ ਨਾਲ ਚੱਲੀ ਜਾਂਦਾ। ਸਾਡਾ ਬਹੁਤ ਵਧੀਆ ਸਾਥ ਦੇ ਰਹੇ ਆ ਅਤੇ ਹੌਲੀ ਹੌਲੀ ਅਸੀਂ ਹੌਲੀ ਹੋਰ ਵੀ ਜ਼ਿਮੀਂਦਾਰਾਂ ਨੂੰ ਸਾਰਿਆਂ ਨੂੰ ਦੱਸਦੇ ਹਾਂ ਵੀ ਤੁਸੀਂ ਇੱਥੇ ਹਸਪਤਾਲ ਆਓ, ਟੀਕੇ ਹੁਣ ਸਿਕਸਡ ਆਉਣ ਲੱਗ ਪਏ ਆ ਮੁਰ੍ਹਾ ਦੇ ਵੀ ਅਤੇ ਗਾਵਾਂ ਦੇ ਵੀ, ਉਹਨਾਂ ਨੂੰ ਦੱਸਦੇ ਹਾਂ ਵੀ ਨਾਲ ਇੱਥੋਂ ਲਵਾਓ ਤੁਸੀਂ, ਵਧੀਆ ਟੀਕੇ ਆ ਇਹਨਾਂ ਕੋਲ ਅਤੇ ਵਧੀਆ ਕੱਟੀਆਂ ਜਾਂ ਵੱਛੀਆਂ ਆ ਰਹੀਆਂ, ਵਧੀਆ ਰਿਜ਼ਲਟ ਆ। ਬਾਕੀ ਅਸੀਂ ਪਸ਼ੂਆਂ ਦੇ ਹਲਕਾਅ ਲਈ ਜਿੱਦਾਂ ਨੇਲ ਜਾਂ ਕੁੱਤੇ ਫਿਰਦੇ ਆ, ਉਹਨਾਂ ਤੋਂ ਬਹੁਤ ਵਧੀਆ ਹਲਕਾਅ ਤੋਂ ਅਸੀਂ ਬਚਾਅ ਰੱਖਦੇ ਹਾਂ ਅਤੇ ਪਸ਼ੂ ਦੀ ਸਾਂਭ ਸੰਭਾਲ ਕਰਦੇ ਹਾਂ ਜਦ ਟਾਈਮ ਦੀ ਟਾਈਮ। ਸਾਡੀ ਜਿੱਦਾਂ ਸਾਰੀ ਫੈਮਿਲੀ, ਮੇਰਾ ਬ੍ਰਦਰ ਆ, ਮੈਂ ਆ, ਅਸੀਂ ਸਾਡੇ ਜੱਦੀ ਪਸ਼ੂ ਪਹਿਲਾਂ ਘਰਾਂ ਤੋਂ ਪਹਿਲਾਂ ਹੀ ਪਸ਼ੂ ਸੀ, ਕੋਈ ਟ੍ਰੇਨਿੰਗ ਤਾਂ ਨਹੀਂ ਲਈ, ਪਰ ਸਾਨੂੰ ਸਾਰਾ ਨੌਲੇਜ ਪਸ਼ੂਆਂ ਦੀ ਸਾਰੀ ਛੋਟੇ ਹੁੰਦੇ ਜਿੱਦਾਂ ਵੀ ਨਾਲ ਦੀ ਨਾਲ ਹੈਗੀ ਆ। ਅਸੀਂ ਆਪ ਪਸ਼ੂ ਕੱਟੀਆਂ ਆਪ ਤਿਆਰ ਕਰਦੇ ਹਾਂ, ਪਸ਼ੂ ਤਿਆਰ ਕਰਦੇ ਹਾਂ। ਕਾਫੀ ਵੱਡਾ ਸ਼ੈੱਡ ਬਣਾਇਆ, ਖੁਰਲੀਆਂ ਆ, ਰਾਤ ਨੂੰ ਸਿਆਲਾਂ ਨੂੰ ਅੰਦਰ ਬੰਨ੍ਹ ਦਈਦਾ, ਧੁੱਪ ਹੁਣ ਨਿਕਲੀ ਦਿਨੇ ਬਾਹਰ ਕੱਢ ਦਈਦਾ, ਅਲੱਗ ਅਲੱਗ ਖੁਰਲੀਆਂ ਆ, ਅੰਦਰ ਬਾਹਰ ਕਰਨ ਦੀ ਸਹੂਲਤ ਆ, ਸਾਰਾ ਕੁਛ। ਅਤੇ ਜੋ ਟਾਈਮ ਦੀ ਟਾਈਮ ਜਿੱਦਾਂ ਗਰਮੀਆਂ ਨੂੰ ਦਿਨੇ ਅੰਦਰ ਹੁੰਦੇ ਆ, ਰਾਤ ਨੂੰ ਬਾਹਰ ਹੁੰਦੇ ਆ, ਬਦਲੀ ਦੀਆਂ ਖੁਰਲੀਆਂ ਡਬਲ ਡਬਲ ਆ। ਚਾਰਾ ਬਾਕੀ ਅਸੀਂ ਜਿੱਦਾਂ ਹੁਣ ਬਰਸੀਨ ਅਤੇ ਵਿੱਚ ਅਚਾਰ, ਵਿੱਚ ਤੂੜੀ, ਟਾਈਮ ਦੀ ਟਾਈਮ ਜਿੱਦਾਂ ਜਿੱਦਾਂ ਬਦਲਦਾ, ਗਰਮੀਆਂ ਨੂੰ ਬਾਜਰਾ, ਮੱਕੀ, ਤੂੜੀ ਅਤੇ ਇਹ ਦਲੀਆ, ਸਰ੍ਹੋਂ ਦੀ ਖਲ ਜੋ ਵੀ ਹੈ ਆਪਣੇ ਫੀਡ ਉਹ ਪਾਉਂਦੇ ਆ, ਸਾਰੇ ਪਸ਼ੂਆਂ ਨੂੰ ਪਾਉਂਦੇ ਆ। ਵੈਕਸੀਨੇਸ਼ਨ ਟਾਈਮ ਦੀ ਟਾਈਮ ਜਦੋਂ ਵੀ ਕੋਈ ਬਿਮਾਰੀ ਆਉਂਦੀ ਹੈ, ਗਲ ਘੋਟੂ ਆਉਂਦੀ ਹੈ ਜਾਂ ਕੋਈ ਮੂੰਹ ਖੁਰ ਦੀ ਆਉਂਦੀ ਹੈ, ਮਹਿਕਮੇ ਵਾਲੇ ਸਾਨੂੰ ਦੱਸਦੇ ਆ, ਫਿਰ ਉਹ ਆਪ ਹੀ ਟੀਕੇ ਘਰ ਲਾ ਕੇ ਆਉਂਦੇ ਆ। ਬਾਕੀ ਜਦੋਂ ਕੋਈ ਜ਼ਿਆਦਾ ਤਕੜੀ ਬਿਮਾਰੀ ਜਾਂ ਕੁਛ ਪਸ਼ੂ ਦੀ ਪ੍ਰੋਬਲਮ ਆਉਂਦੀ ਆ, ਅਸੀਂ ਡਾਕਟਰ ਸਾਹਿਬ ਨਾਲ ਵੀ ਕੰਟੈਕਟ ਕਰੀਦਾ, ਕੁਛ ਮਾੜਾ ਮੋਟਾ ਇਲਾਜ ਅਸੀਂ ਆਪ ਵੀ ਕਰ ਲਈਦਾ। ਅਤੇ ਕੋਈ ਅਫਵਾਰਾ ਜਾਂ ਕੋਈ ਮੂੰਹ ਖੁਰ ਦੀ ਜਾਂ ਕੋਈ ਆਪਣੇ ਥਣਾਂ ਥੁਣਾਂ 'ਚ ਪ੍ਰੋਬਲਮ ਆਉਂਦੀ, ਮਸਟਾਈਟਸ ਦੀ ਆਉਂਦੀ ਆ ਜਾਂ ਕੁਛ ਆਉਂਦਾ ਆ, ਉਹ ਅਸੀਂ ਡਾਕਟਰ ਸਾਹਿਬ ਨੂੰ ਕਰਕੇ ਅਸੀਂ ਕਰੀਦਾ, ਸਲਾਹ ਨਾਲ ਹੱਲ ਕਰ ਲਈਦਾ। ਬਾਕੀ ਜਦੋਂ ਹੁਣ ਜਿੱਦਾਂ ਧੁੰਦ ਹੈ ਜਾਂ ਜ਼ਿਆਦਾ ਕੋਰਾ ਪੈਂਦਾ ਤਾਂ ਉਦੋਂ ਫਿਰ ਅਸੀਂ ਪਸ਼ੂਆਂ ਨੂੰ ਸੁੱਕ ਪਾਉਣੀ, ਥੱਲੇ ਸੁੱਕਾ ਕਰਨਾ, ਫਿਰ ਉਹਨਾਂ ਦਾ ਪੱਲੜ ਪੁੱਲੜ ਲਾ ਕੇ ਰੱਖਣਾ ਅਤੇ ਧੁੰਦ ਵਿੱਚ ਕੋਰੇ 'ਚ ਬਚਾ ਕੇ ਰੱਖਣਾ, ਅੰਦਰ ਹੀਟ ਧੂਣੀ ਬਾਲ ਦਈਦੀ ਆ। ਫਿਰ ਉਹਨਾਂ ਦਾ ਹੁਣ ਜਿੱਦਾਂ ਧੁੰਦ ਆ ਤਾਂ ਉਹਦੇ ਵਿੱਚ ਉਹਨਾਂ ਦਾ ਸਫਾਈ ਕਰਕੇ ਥੱਲੇ ਅੰਦਰ ਹੀ ਰੱਖੀਦੇ ਆ, ਜੇ ਧੁੱਪ ਨਿਕਲੇ ਤਾਂ ਕੱਢਣਾ, ਨਹੀਂ ਤਾਂ ਨਹੀਂ। ਪਾਣੀ ਉਹਨਾਂ ਨੂੰ ਗਰਮ ਕਰਕੇ ਕੋਸਾ ਕਰਕੇ ਪਿਲਾਉਣਾ। ਬਾਕੀ ਹਲਕਾਅ ਦੀ ਬਿਮਾਰੀ ਆ, ਉਹ ਤਾਂ ਕਿਤੇ ਵੀ ਆ ਸਕਦੀ ਹੈ। ਸ਼ੈੱਡਾਂ ਸ਼ੁੱਡਾਂ ਸਾਫ਼ ਰੱਖੋ, ਨਿਗਾਹ ਰੱਖੋ, ਜਿੱਦਾਂ ਜੇ ਜਿੱਥੋਂ ਆਪਾਂ ਰੱਖਿਆ ਬਹੀਣ ਰੱਖਿਆ ਜਾਂ ਕੁਛ ਵੀ ਪਾਣੀ ਬਾਹਰ ਜਾਂਦਾ ਜਾਂ ਕਿਤੇ ਖੇਤਾਂ 'ਚ ਆ ਜਾਂ ਕੁਛ, ਉੱਥੋਂ ਨੇਲ ਆ ਸਕਦਾ ਜਾਂ ਕੋਈ ਇੱਦਾਂ ਦੀ ਚੀਜ਼ ਵੀ ਆ ਸਕਦੀ ਵੀ ਜਿਹੜਾ ਪਸ਼ੂ ਹਲਕ ਜਾਵੇ ਜਾਂ ਕਿੱਦਾਂ, ਉਹ ਤੋਂ ਬਚਾਅ ਰੱਖਣਾ ਚਾਹੀਦਾ। ਅਤੇ ਪ੍ਰੋਪਰ ਉਹਨਾਂ ਮੂਹਰੇ ਜਾਲੀਆਂ, ਜੇ ਜਿੱਥੋਂ ਦੀ ਤੁਹਾਡਾ ਪਾਣੀ ਜਾਂਦਾ ਜਾਲੀਆਂ ਲਾਓ ਜਾਂ ਕੁਛ ਇੱਦਾਂ ਦਾ ਸਿਸਟਮ ਲਾਓ ਜਾਂ ਉਹਨੂੰ ਇੱਟਾਂ ਲਾ ਦਿਓ, ਅਤੇ ਤਾਂ ਕਿ ਕਿਉਂਕਿ ਜੇ ਜਿਹੜੇ ਪਸ਼ੂ ਖੇਤਾਂ ਵਿੱਚ ਆ ਉੱਥੇ ਜ਼ਿਆਦਾ ਨੇਲ ਦਾ ਜ਼ਿਆਦਾ ਡਰ ਹੈ। ਹਜੇ ਸ਼ਹਿਰੀ ਏਰੀਏ 'ਚ ਘੱਟ ਹੈ, ਜਿੱਥੇ ਬਾਹਰ ਖੇਤਾਂ 'ਚ ਤਾਂ ਜ਼ਿਆਦਾ ਨੇਲ ਵੱਢ ਜਾਵੇ ਤਾਂ ਪਸ਼ੂ ਹਲਕ ਜਾਂਦਾ ਹੈ ਅਤੇ ਪਸ਼ੂ ਦਾ ਨੁਕਸਾਨ ਹੋ ਸਕਦਾ। ਬਾਕੀ ਹੁਣ ਜਿੱਦਾਂ ਕਈ ਭਰਾਵਾਂ ਨੇ, ਪਸ਼ੂ ਪਾਲਕਾਂ ਨੇ, ਮੇਰੇ ਵੀਰਾਂ ਨੇ ਪਸ਼ੂਆਂ ਦੇ ਵਿੱਚ ਕੁੱਤੇ ਵੀ ਰੱਖੇ ਹੋ ਆ, ਕੋਈ ਹੁਣ ਖਤਰਨਾਕ ਕੁੱਤੇ ਆ, ਕੋਈ ਕਿੱਦਾਂ ਵੀ ਆ, ਕੋਈ ਕੁੱਤੇ ਨੂੰ ਜਾਂ ਤਾਂ ਪਿੰਜਰੇ 'ਚ ਰੱਖੋ ਜਾਂ ਸਾਈਡ 'ਤੇ ਰੱਖੋ, ਅਤੇ ਨਹੀਂ ਤਾਂ ਜਿੱਦਾਂ ਤੁਹਾਡੀ ਮੱਝ ਰਾਤ ਨੂੰ ਸੂ ਪਈ ਜਾਂ ਕੋਈ ਕੱਟੂ ਦਾ ਨੁਕਸਾਨ ਕਰਨਗੇ ਅਤੇ ਉਹ ਜੇਰ ਖਾ ਲੈਂਦੇ ਜਾਂ ਕੱਟੂ ਨੂੰ ਵੱਢ ਦਿੰਦੇ ਆ ਅਤੇ ਉਹ ਨੁਕਸਾਨ ਵੀ ਕਰ ਸਕਦੇ ਆ। ਅਤੇ ਉਹ ਇਸ ਕਰਕੇ ਕੁੱਤੇ ਨੂੰ ਜੇ ਰੱਖਣਾ ਸੈਪਰੇਟ ਰੱਖੋ, ਪਿੰਜਰੇ 'ਚ ਰੱਖੋ, ਅਤੇ ਜਾਂ ਹੋ ਸਕੇ ਤਾਂ ਉਹਨੂੰ ਸਾਈਡ 'ਤੇ ਹੀ ਰੱਖੋ ਜਾਂ ਤਾਂ ਰੱਖੋ ਹੀ ਨਾ, ਨਹੀਂ ਤਾਂ ਪਸ਼ੂਆਂ ਦਾ ਵੀ ਨੁਕਸਾਨ ਕਰ ਸਕਦੇ ਕੁੱਤੇ। ਸੂਣ ਵਾਲੇ ਪਸ਼ੂ ਦੀ ਜਿੱਦਾਂ ਧਿਆਨ ਰੱਖਣਾ ਪੈਂਦਾ ਉਹਨਾਂ ਦੀ ਖੁਰਾਕ, ਹੁਣ ਜਿੱਦਾਂ ਪਹਿਲਾਂ ਤੋਂ ਉਹਨਾਂ ਨੂੰ ਕੋਈ ਵਾਈਟਮ ਐਚ ਜਾਂ ਹੋਰ ਉਹਨਾਂ ਨੂੰ ਖਾਣ ਵਾਲੇ ਵਿੱਚ ਤੇਲ ਘੇ ਉਹਨਾਂ ਦਾ ਸ਼ੁਰੂ ਕਰੀਦਾ ਦੇਣ ਲਈ, ਫਿਰ ਉਹਨਾਂ ਦਾ ਤਾਂ ਕਿ ਉਹ ਛੇਤੀ ਵਧੀਆ ਤਰ੍ਹਾਂ ਤਰ੍ਹਾਂ ਉਹਨਾਂ ਦਾ ਸੂ ਪਵੇ, ਜੇਰ ਪੈ ਜਾਵੇ। ਅਤੇ ਜੇ ਉਹਨਾਂ ਦੀ ਪੂਰੀ ਪ੍ਰੋਪਰ ਕੇਅਰ ਕੀਤੀ ਤਾਂ ਹੀ ਜੇਰ ਪੈਂਦੀ ਜਾਂ ਵਧੀਆ ਸੂੰਦੀ ਹੈ, ਨਹੀਂ ਤਾਂ ਪਸ਼ੂ ਖਰਾਬ ਹੋ ਜਾਂਦਾ। ਇਸ ਕਰਕੇ ਅਸੀਂ ਉਹਨਾਂ ਨੂੰ ਪਹਿਲਾਂ ਹੀ ਮਹੀਨਾ, ਡੇਢ ਮਹੀਨਾ, 2 ਮਹੀਨੇ ਪਹਿਲਾਂ ਹੀ ਖੁਰਾਕ ਦੇ ਕੇ ਉਹਨਾਂ ਨੂੰ ਸੈਪਰੇਟ ਖਿਆਲ ਰੱਖੀਦਾ, ਸੈਪਰੇਟ ਬੰਨ੍ਹ ਕੇ ਅਤੇ ਉਹਨਾਂ ਦਾ ਪੂਰਾ ਟਰੀਟਮੈਂਟ ਕਰੀਦਾ ਆਪ ਉਹਨਾਂ ਨੂੰ। ਅਤੇ ਬਾਕੀ ਲੇਬਰ ਦੇ ਉੱਤੇ ਛੱਡਣ ਵਾਲਾ ਕੰਮ ਹੈ ਨਹੀਂ ਇਹ, ਆਪ ਹੀ ਰੱਖੀਦਾ ਖਿਆਲ। ਜੇ ਲੇਬਰ ਦੇ ਉੱਤੇ ਛੱਡਾਂਗੇ ਫਿਰ ਕੁਛ ਨਹੀਂ ਇਹ ਹੈਗਾ। ਬਾਕੀ ਜਦੋਂ ਛੋਟਾ ਹਜੇ ਨਵ ਜੰਮਾ ਬੱਚਾ ਆ, ਉਹਨੂੰ ਪਹਿਲਾਂ 2 ਘੰਟਿਆਂ ਦੇ ਅੰਦਰ ਅੰਦਰ ਉਹਨੂੰ ਪੂਰੀ ਬੌਲੀ ਪਿਲਾਉਣੀ, ਫਿਰ ਉਹ ਜੇਰ ਪਸ਼ੂ ਦਾ ਪੈ ਗਿਆ, ਫਿਰ ਰੱਖ ਰਖਾਅ। ਫਿਰ ਛੋਟੇ ਬੱਚਿਆਂ ਨੂੰ ਅਸੀਂ ਸਾਈਡ 'ਤੇ ਇੱਕ ਬਣਾਇਆ ਪੋਸ਼ਨ, ਉਹਦੇ ਵਿੱਚ ਜੁਦੇ ਰੱਖੀਦਾ ਅਤੇ ਦੁੱਧ ਪਾਣੀ ਦਾ ਖਿਆਲ ਰੱਖਣਾ, ਦੁੱਧ ਦਾ ਉਹਦਾ ਉੱਤੇ ਬੋਰੀ ਜਾਂ ਕੰਬਲ ਕੁੰਬਲ ਪਾ ਕੇ ਰੱਖਣਾ, ਅਤੇ ਤਾਂ ਹੀ ਉਹ ਜਿੰਨ ਚਿਰ ਘੱਟੋ ਘੱਟ 3 ਮਹੀਨੇ ਦੁੱਧ ਪੂਰਾ ਉਹਨੂੰ ਠੋਕ ਕੇ ਪਿਲਾਉਣਾ ਪੈਂਦਾ, ਤਾਂ ਉਹ ਥੋੜ੍ਹਾ ਜਿਹਾ ਜਾਨ 'ਚ ਆਉਂਦਾ। ਫਿਰ ਹੌਲੀ ਹੌਲੀ ਪੱਠਿਆਂ 'ਤੇ ਲੱਗ ਜਾਂਦਾ, ਫਿਰ ਘਟਾਓ, ਫਿਰ ਹੌਲੀ ਹੌਲੀ ਘਟਾਉਣਾ ਪੈਂਦਾ ਉਹਨਾਂ ਦਾ। ਬਾਕੀ ਜਿਹੜਾ ਡੇਅਰੀ ਫਾਰਮ ਦੇਖ ਕੇ ਜੇ ਆਪਾਂ ਕਿਸੇ ਵੱਲ ਖੋਲ੍ਹਾਂਗੇ ਕੰਮ, ਉਹ ਤਾਂ ਇੱਕਦਮ ਜੇ ਤੁਸੀਂ ਲੈ ਆਉਂਗੇ ਪੈਸਾ ਲਾ ਸਕਦੇ ਆ ਪਰ ਫੇਲ ਹੋ ਜਾਊ। ਉਹ ਤਾਂ ਤੁਸੀਂ ਪ੍ਰੋਪਰ ਪਹਿਲਾਂ ਇੱਕ ਪਸ਼ੂ ਰੱਖੋ, 2 ਰੱਖੋ, 4 ਰੱਖੋ, ਫਿਰ ਹੌਲੀ ਹੌਲੀ step by step dairy farm ਕਾਮਯਾਬ ਹੁੰਦਾ। ਜੇ ਕਹੋਗੇ ਇੱਕਦਮ ਆ ਗਏ ਅਤੇ ਫਿਰ ਉਹ ਪਸ਼ੂ ਡੇਅਰੀ ਫਾਰਮ ਫੇਲ ਹੋਣ ਦੇ ਕੰਮ ਵੱਧ ਜਾਂਦੇ ਆ। ਪ੍ਰੋਪਰ ਪੂਰੀ ਨੌਲੇਜ ਹੋਣੀ ਚਾਹੀਦੀ ਆ। ਇੱਕ ਇੱਕ ਪਸ਼ੂ ਲੈ ਕੇ ਪਹਿਲਾਂ ਇੱਕ ਰੱਖੋ, ਫਿਰ 2 ਰੱਖ ਕੇ, 4 ਰੱਖ ਕੇ, ਸਟੈਪ ਬਾਏ ਸਟੈਪ ਚੜ੍ਹਨਾ ਪੈਣਾ, ਤਾਂ ਪਸ਼ੂ ਕਾਮਯਾਬ ਹੁੰਦਾ ਡੇਅਰੀ। ਨਹੀਂ ਤਾਂ ਜੇ ਤੁਸੀਂ ਜ਼ਿਆਦਾ ਲੈ ਆਏ, ਤੁਹਾਨੂੰ ਲੇਬਰ ਦੇ ਉੱਤੇ ਛੱਡ ਦਿੱਤਾ, ਆਪ ਤੁਸੀਂ ਵਾੜੇ ਨਹੀਂ, ਫਿਰ ਤਾਂ ਫੇਲ ਹੀ ਫੇਲ ਹੈ ਜੀ ਇਹ। ਪਸ਼ੂ ਪਾਲਕ ਵੀਰਾਂ ਨੂੰ ਇਹ ਸੰਦੇਸ਼ ਦਿੰਦਾ ਵੀ ਜਿਹੜਾ ਦੁੱਧ ਤੁਸੀਂ ਦੁੱਧ ਦਾ ਕੰਮ ਕਰਦੇ ਸਾਫ਼ ਸੁਥਰਾ ਕਰੋ, ਅਤੇ ਬਾਕੀ ਪਸ਼ੂਆਂ ਦੀਆਂ ਬਿਮਾਰੀ ਹਲਕਾਅ ਜਾਂ ਕੋਈ ਮਸਟੈਟਸ ਜਾਂ ਕੋਈ ਹੋਰ ਵੀ ਤਰ੍ਹਾਂ ਦੀਆਂ ਬਿਮਾਰੀਆਂ ਹਨ, ਉਹਨਾਂ ਦਾ ਪ੍ਰੋਪਰ ਤੁਸੀਂ ਧਿਆਨ ਰੱਖੋ ਅਤੇ ਪਸ਼ੂਆਂ ਵਿੱਚ ਦੋ ਟਾਈਮ ਗੇੜਾ ਮਾਰੋ ਆਪ ਅਤੇ ਸਵੇਰੇ ਸ਼ਾਮ ਦੇਖੋ ਜੇ ਪਸ਼ੂ ਕਿੱਦਾਂ ਹੀਟ ਵਿੱਚ ਆਉਂਦਾ ਜਾਂ ਕੁਛ ਆਉਂਦਾ ਜਾਂ ਕਿੱਦਾਂ ਵੀ ਜੇ ਥਣਾਂ ਦੇ ਨੁਕਸ ਆ, ਉਹ ਆਪ ਪਤਾ ਲੱਗਦਾ, ਲੇਬਰ ਦੇ ਛੱਡਿਆ ਫਿਰ ਨਹੀਂ ਪਤਾ ਲੱਗਦਾ। ਤੁਸੀਂ ਆਪ ਪ੍ਰੋਪਰ ਧਿਆਨ ਰੱਖੋ ਤਾਂ ਹੀ ਤੁਹਾਨੂੰ ਕੁਛ ਬਚੂਗਾ। ਬਾਕੀ ਦੁੱਧ ਦਾ ਕੰਮ ਕਰੋ ਸਾਫ ਸੁਥਰਾ, ਵਿੱਚ ਕਮਾਈ ਹੈਗੀ ਆ, ਬਚੂਗਾ, ਪਰ ਜਿਗਰਾ ਰੱਖ ਕੇ ਚੱਲਣਾ ਪੈਂਦਾ। ਨਾਲ ਕੱਟੀਆਂ ਵੀ ਪਾਲੋਗੇ ਤਾਂ ਬਚੋਗੇ। ਜੇ ਕਹੋਗੇ ਵੀ ਮੱਝ ਲਿਆ ਕੇ ਤਾਂ ਅਸੀਂ ਦੁੱਧ 'ਚ ਪੈਸੇ ਪੂਰੇ ਕਰ, ਉਹ ਨਹੀਂ ਹੋ ਸਕਦੇ। ਨਾਲ ਕੱਟੀਆਂ ਪਾਲੋਗੇ, ਨਸਲ ਪਾਲੋਗੇ ਤਾਂ ਬਚੋਗੇ।
ਸੋ ਅੱਜ ਪਸ਼ੂਆਂ ਦੇ ਵਿੱਚ ਹਲਕਾਅ ਦੀ ਬਿਮਾਰੀ ਅਤੇ ਸਾਵਧਾਨੀਆਂ ਬਾਰੇ ਸਾਡੇ ਡਾਕਟਰ ਸਾਹਿਬ ਅਤੇ ਸਾਡੇ ਸਫਲ ਪਸ਼ੂ ਪਾਲਕ ਨੇ ਤੁਹਾਨੂੰ ਜਾਣਕਾਰੀ ਦਿੱਤੀ ਆ। ਸੋ ਸਾਨੂੰ ਪੂਰੀ ਉਮੀਦ ਹੈ ਕਿ ਸਾਡਾ ਅੱਜ ਦਾ ਇਹ ਪ੍ਰੋਗਰਾਮ ਸਾਡੇ ਕਿਸਾਨ ਵੀਰਾਂ ਲਈ ਕਾਫੀ ਲਾਹੇਵੰਦ ਸਾਬਤ ਹੋਏਗਾ। ਸੋ ਅਗਲੇ ਐਪੀਸੋਡ ਦੇ ਵਿੱਚ ਨਵੀਂ ਜਾਣਕਾਰੀ ਦੇ ਨਾਲ, ਨਵੇਂ ਮਾਹਿਰਾਂ ਦੇ ਨਾਲ ਫਿਰ ਤੋਂ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।